ਨਾਲੇ ਇਹ ਬੂਟੇ ਦੋ ਸਾਲ ਦੇ ਵੀ ਦੋ ਸਾਲ ਦੇ।
ਇਹ ਵੀ ਦੋ ਸਾਲ ਦੇ ਆ। ਇਹ ਫਰਕ ਕਿਆ ਹੁਣ?
ਹਾਂ, ਇਹ ਇਹਨਾਂ 'ਚ ਮੱਕੀ ਤਕੜੀ ਖੜੀ ਆ, ਇਹ 'ਚ ਮਾੜੀ ਆ। ਚਾਚਾ ਨੂੰ ਫੱਕ ਤੂੰ ਦੱਸ ਗਿਆ।
ਫਰਕ ਇਹਦੇ ਮੈਂ ਦੱਸ ਦਿੰਦਾ ਕਿਆ ਹੈ।
ਹਾਂ,
ਇਹਦੇ ਮੈਂ ਫਰਕ ਪਤਾ ਹੈ, ਇਹ ਲਾਈਨ ਦਾ ਫਰਕ ਹੈ।
ਇਹ ਲੈਣ ਲਾਈ ਬਾਈ ਪੂਰਬ ਤੇ ਪ- ਪ- ਪੱਛਮ, ਇਹ ਲਾਈ ਉੱਤਰ ਦੱਖਣ ਵਾਲੀ ਆ, ਆਹ ਵਾਲੀ ਉੱਤਰ ਦੱਖਣ ਵਾਲੀ ਆ, ਇੰਨਾ ਹੀ ਫਰਕ ਪੈ ਜਾਂਦਾ।
ਹਾਂ, ਉਹ ਉੱਤਰ ਦੱਖਣ ਵਾਲੀ ਹੈ। ਇਹਨੂੰ ਇਹਨੂੰ ਦੇਖ, ਇੱਥੇ ਉਰੇ ਆ ਜਾ ਮੇਰੇ ਕੋਲ। ਇਹਨੂੰ ਆਹ ਦੇਖ, ਇੱਥੇ ਤੇ ਇਹਨੂੰ ਆਹ ਸੂਰ ਚੜ ਗਿਆ ਇੱਧਰ ਤੇ ਆ, ਇਹ ਤਾਂ ਸਿੱਧਾ ਹੋਣਾ, ਧੁੱਪਾ ਪੈਣੀ ਥੱਲੇ,
ਜਾਂ ਸੂਰਜ ਉੱਪਰ ਚਲੇ ਗਿਆ, ਵਿੱਚ ਧੁੱਪਾਂ ਪੈ- ਧੁੱਪਾਂ ਪੈ ਜਾਂਦੀ ਸਿੱਧੀ ਉਰੇ।
ਧੁੱਪ ਪੈਣੀ ਸਿੱਧੀ। ਇਹਨੂੰ ਕਣਕ ਨੂੰ ਰੇਕ ਫਸਲ ਨੂੰ ਫਰਕ ਇਹਦਾ ਫਿਰ।
ਹਾਂ, ਇਹਨੂੰ ਜਾਂ ਸੂਰਜ ਉੱਪਰ ਪੈਂਦਾ ਹੀ ਨਹੀਂ, ਸੌਰਾ ਆ ਜਾਂਦਾ ਵਿੱਚ।
ਹੁਣ ਇਹਨੂੰ ਦੱਸ ਕਿੱਥੇ ਸੂਰਜ ਦਿਖੂਗਾ? ਇਹਨੂੰ ਪੈਣਾ ਹੀ ਨਹੀਂ। ਇਹਨੂੰ ਸ਼ੌਰਾ ਆ ਜਾਂਦਾ, ਪਾਲਾ ਸ਼ੌਰਾ ਇੱਧਰ ਆ ਜਾਂਦਾ।
ਹਾਂ, ਬੋ- ਜੇ ਸੂਰਜ ਉੱਪ- ਜਾਂਦਾ ਵੀ ਸਾਈਡ ਪਰ ਤਾਂ ਇੱਕ ਦੂਜੇ ਪਰਛਾਵਾਂ ਆ ਜਾਂਦਾ ਇੱਧਰ ਨੂੰ।
ਹਾਂ ਹਾਂ, ਇਹ ਫਰਕ।
ਉਰੇ ਆਇਆ ਜੇ ਸੂਰਜ ਪੈਂਦਾ ਪਰਛਾਵਾਂ ਉੱਧਰ ਨੂੰ ਜਾਂਦਾ ਆ।
ਹਾਂ,
ਜਿਹੜਾ ਸੈਂਟਰ 'ਚ ਖਾਲੀ ਪਈ ਆ ਉੱਥੇ, ਹਾਂ, ਤਾਂ ਹੀ ਸੈਂਟਰ ਸੈਂਟਰ ਮਾ ਤਕੜੀ ਹੋ ਜਾਂਦੀ ਮੱਕੀ।
ਉਹ ਉੱਥੇ ਤਾਂ ਸੂਰਜ ਸਿੱਧਾ ਆਉਣਾ ਹੀ ਆਉਣਾ ਉੱਥੇ।
ਮੱਕੀ ਇਹ ਕੋਈ ਫਸਲ ਚੱਲ
ਹਾਂ, ਵਾਈ ਫਰਕ ਹੈ ਇਹਦਾ। ਕੋਈ ਵੀ ਫਸਲ ਹੈ। ਸਤਿ ਸ਼੍ਰੀ ਅਕਾਲ ਜੀ।
ਹੋਰ ਬਹੁਤ ਸੀਜ਼ਨ ਲੱਗ ਗਿਆ ਤਕੜਾ ਤਾਂ ਕਰਕੇ।
ਸਤਿ ਸ੍ਰੀ ਅਕਾਲ। ਹਾਂ,
ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਬਹੁਤ ਜ਼ਿਆਦਾ ਹੈ ਥ੍ਰੈਸ਼ਰ ਦਾ, ਥ੍ਰੈਸ਼ਰ
ਅੱਛਾ, ਉਹ ਉੱਪਰ ਵਾਲਾ ਟੁੱਟ ਗਿਆ ਤਾਂ ਹੁਣ ਹੈ ਉਹਦਾ ਜਿਹੜਾ ਵੈਲਡ ਕਰਿਆ ਵਾ ਉਹ ਉੱਪਰ ਵਾਲਾ ਮੋਗਾ ਜਾ।
ਯਾ ਉਹ ਤਾਂ ਟੁੱਟ ਗਈ, ਚੈਨ ਟੁੱਟ ਗਈ, ਪੱਟਣਾ ਪੈਂਦਾ ਫਿਰ ਬੋਲਣੇ ਨੂੰ।
ਹਾਂ ਹਾਂ, ਉਹੀ ਮੈਂ ਤਾਂ ਹੀ ਕਹਿੰਦਾ। ਠੀਕ ਆ।
ਕਰਤਾ ਹੁਣ ਤਾਂ ਲੋਟ ਤੂੰ ਆਤਾ ਅੱਜ ਪੰਜ ਸੌ ਰੁਪਇਆ ਲਾਤਾ ਇਹਦੇ ਉੱਪਰ
ਹੂੰ, ਚੱਲ ਵਧੀਆ ਕਰਿਆ।
ਸੀਜ਼ਨ ਤਕੜੇ ਕਰਕੇ ਨਾ ਫਿਰ ਗਰੀਸ ਕਰਾਤਾ
ਪਿਛਲੇ ਸਾਲ ਤਾਂ ਐਂ ਖੜਾਇਆ ਬੰਦਾ
ਸੀਜ਼ਨ ਤਕੜਾ ਲਾਇਆ ਨਾ ਯਾਰ,
ਹੈ।
ਲੱਗ ਗਿਆ
ਸੀਜ਼ਨ ਤਕੜਾ ਲਾ ਲਿਆ।
ਨਹੀਂ, ਮੇਰੀ ਗੱਲ ਸੁਣ, ਤਕੜਾ ਚਾਹੇ ਮਾੜਾ ਹੈ, ਚੀਜ਼ ਤਾਂ ਸਾਂਭਦੀ ਹੈ।
ਜਾਮ ਤੇ ਫਿਰ। ਆਪਣੀ ਕੱਢ ਲਈ,
ਚੀਜ਼ ਤਾਂ ਸਾਂਭਣੀ
ਹੈ ਮੈਂ ਆਪਣੀ ਆਪਣੀ ਕੱਢ ਲਈ ਬਸ, ਬਾਕੀ ਤੇਰਾ ਹੁਣ ਮੇਰੀ ਗੱਲ ਸੁਣਨਾ।
ਬਸ ਆਪਣੀ ਕੱਢ ਲਈ। ਹਾਂ,
ਹੁਣ ਟਰੈਕਟਰ ਅਸੀਂ ਕਹਿੰਦੇ ਵੀ ਅੱਜ ਅੱਜ ਕੰਪਿਊਟਰ ਕਰਨਾ ਸ਼ਾਮ ਨੂੰ ਕਰਨਾ ਤਾਂ ਅੱਜ ਹੁਣ ਟਾਈਮ ਨਹੀਂ ਹੈਗਾ। ਅੱਜ ਕਰਨਾ ਤਾਂ ਅਸੀਂ ਨਮਾੜ ਜਿੱਥੇ ਜੜਾਂ ਕੱਢੀਆਂ, ਪੂਲਰ ਪਟਾਏ ਆ। ਜੇ ਅਸੀਂ ਕਹੀਏ ਤੇ ਹੁਣ ਟਰੈਕਟਰ ਕਾਹਨੂੰ ਧੋਣਾ, ਹੁਣ ਲਿੱਬੜ ਜਿਹੜਾ ਇਹਨੇ ਅਸੀਂ ਧੋਤਾ ਤਾਂ ਪਹਿਲੇ ਟਰੈਕਟਰ ਸਾਰਾ ਹੀ।
ਆ ਗਿਆ
ਬੁਰਾ ਹਾਲ
ਬੁਰਾ ਹਾਲ ਹੋਇਆ ਹੋਇਆ ਟਰੈਕਟਰ ਦਾ।
ਤੇ
ਲੱਗਦਾ ਹੀ ਨਹੀਂ ਨਵਾਂ ਇਹ।
ਟਰੈਕਟਰ ਨਾਲ ਲੇਜ਼ਰ ਕਰਾ ਦਾ ਕੰਮ ਵੀ ਕਿੰਨਾ ਕਰਿਆ ਉਹਦਾ ਤਾਂ ਧੂਣਾ ਬਣਦਾ।
ਕੱਲ ਨੂੰ ਸਰਵਿਸ ਵਾਲੇ ਨੇ, ਕੱਲ ਨੂੰ ਸਰਵਿਸ ਵਾਲਿਆਂ ਨੇ
ਹਾਂ ਯਾਰ, ਇਹਨੇ ਮੇਰੀ ਗੱਲ ਸੁਣ, ਇਹਨੇ ਚਾਹੇ ਪੰਜ ਕਿੱਲੇ ਕੱਢੇ, ਚਾਹੇ ਇਹਨੇ ਪੰਜ ਕੱਢੇ, ਚਾਹੇ ਢਾਈ
ਇਹਨੇ ਕਿੰਨਾ ਕੰਮ ਕਰਿਆ, ਕਿੰਨੇ ਕਿੱਲੇ ਕੱਢੇ ਦੱਸ ਮੈਨੂੰ, ਕਿੰਨੇ ਕਿੱਲੇ ਕੱਢੇ ਦੱਸ ਮੈਨੂੰ।
ਯਾਰ ਇਹਨੇ ਦਸ ਕਿੱਲੇ ਕੱਢੇ ਆ ਬਸ, ਦਸ
ਕੱਢੇ ਆ, ਲਿਬੜਾ ਤਾਂ ਹੈ।
ਬਿੱਗਾ ਕੱਢਿਆ ਹੋਣਾ ਯਾਰ।
ਕਿੱਲੇ ਕੱਢੇ ਆ।
ਪੰਜ ਨਾ ਨਾ, ਪੰਜ ਕੁ ਤਾਂ ਕੱਢਤੇ ਇਹਨੇ।
ਤੂੰ ਮੇਰੀ ਗੱਲ ਸੁਣ ਲੈ। ਓਏ ਓਏ ਅਮਨਦੀਪ, ਓਏ ਮੇਰੀ ਗੱਲ ਸੁਣ ਲੈ।
ਹਾਂ ਫੇਰ।
ਜੇ ਹੁਣ ਬੰਦਾ ਤੂੜੀ ਢੋਣ ਲੱਗ ਗਿਆ, ਜੇ ਪੰਜ ਪੰਡਾ ਸਿੱਧਾ ਤਾਂ ਵੀ ਨਹਾਉਣਾ ਪੈਣਾ, ਚਾਹੇ ਸਾਡੇ ਦੋ ਦਿਨ ਢੋਈ ਆ, ਇੱਕ ਦਿਨ ਢੋਈ ਆ, ਦੋ ਦਿਨ ਤਾਂ ਜ਼ਿਆਦਾ ਹੋ ਗਏ,
ਹਾਂ ਹਾਂ,
ਹੂੰ
ਇੱਕ ਦਿਨ ਢੋਈ ਆ ਪੂਰਾ ਦਿਨ ਤਾਂ ਵੀ ਤੈਨੂੰ ਨਹਾਉਣਾ ਪੈਣਾ ਸ਼ਾਮ ਨੂੰ।
ਹੂੰ
ਬਸ ਜੇ ਪੰਜ ਪੰਡਾ ਢੋਲਾ ਤਾਂ ਵੀ ਨਹਾਉਣਾ ਪੈਣਾ।
ਦੇਖ, ਬ- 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 ਬੰਦਾ ਦਾ ਬੰਦੇ ਮਾ ਜਾਨ ਆ,
ਹੁਣ ਹੁਣ ਨਾ ਆਈ ਨਾ, ਆਪਾਂ ਕਣਕ ਪਾਉਣੀ ਆ। ਹੋ
ਹਾਂ
ਹਾਂ,
ਬੰਦਾ ਸੌ ਕੰਮ ਕਰਦਾ।
ਹਾਂ,
ਇਹ ਇਹਦਾ ਬੇਜਾਨ ਆ, ਇਹਦਾ ਖੜਾ ਦੱਸ ਸਹੀ।
ਲੈ ਕੜੇ ਦਾ ਕਹਿ ਤੇ ਫਿਰ ਜੰਗ ਪਊਗੀ ਇਹਨੂੰ।
ਨਾ ਹੁਣ ਵੇਚ ਦਈਏ, ਤੁਹਾਨੂੰ
ਮਸ਼ੀਨ ਲਈ ਪਾਉਣੀ ਹੈ।
ਮੈਂ ਮੈਂ ਤੈਨੂੰ ਨਹਾਉਣ ਨੂੰ ਕਹਿੰਦਾ,
ਦੇਖ ਕੇ ਤਾਂ ਜਰ ਨਹੀਂ ਹੁੰਦਾ ਖੜਾ। ਹੁਣ ਵੇਚ ਦਈਏ ਇਹਨੂੰ।
ਤੇਰੀ ਚੀਜ਼ ਹੈ ਵਿੱਚ ਰੱਖ, ਮੈਨੂੰ ਤਾਂ ਕੁਛ ਨਹੀਂ। ਮੈਂ ਤਾਂ ਨਹਾਉਣ ਦੀ ਕਰਦਾ, ਨਹਾਉਣ ਦੀ ਬਾਈ।
ਓਏ ਧੋਤਾ ਹੁਣ ਐ ਦੇਖ, ਟਾਪਾ ਜਾ ਕੇ ਉਹ ਵਿੱਚ ਦੇ ਦੇਖ ਲੈ ਭੁਰ।
ਜਿਹੜਾ ਕੰਮ ਦਿੰਦਾ ਉਹ ਰੂਟਾਵੇਟਰ ਉਦੋਂ ਦਾ ਧੋਤਾ ਨਹੀਂ, ਉਹ ਗੰਨੇ ਵਾਲੇ ਸਿਆਲ ਕੱਢ ਲਏ, ਉਹ ਨਹੀਂ ਧੋ ਹੋਇਆ।
ਹੈਲੋ, ਸਾਰੇ ਧੋਤੇ ਵੇ ਤੇ ਤੋਲੇ ਵੜ ਕੇ ਲੈ ਜਾਂਦੇ, ਲਵੇਟ ਕੇ ਖੜਾ ਜਾਂਦੇ ਆ।
ਲੈ ਸੁਣ
ਹੁਣ ਅੱਜ ਥੋੜੀ ਲੈ ਗਏ ਤੁਹਾਡੇ ਵਰਗੇ, ਅੱਜ ਤਾਂ ਹੀ ਲੈ ਗਏ।
ਹਾਂ ਲੈ ਠੀਕ ਹੈ ਗੱਲ।
ਗੱਗੇ ਤੂੰ ਲੈ ਗਿਆ, ਗੱਗੇ ਤੂੰ ਲੈ ਗਿਆ।
ਹੁਣ ਮੈਂ ਫਾਲੇ ਜਿੱਦਣ ਮੈਂ ਫਾਲੇ ਦੇਣ ਲੱਗਿਆ ਮਿੱਲ ਵਾਲੇ, ਆਹੋ
ਛੇੜਦਾ
ਹਾਂ
ਮੈਂ ਕਿਹਾ ਭਾਈ ਦੇਖ ਆ ਧੋਤੇ ਪਏ ਆ,
ਯਾਰ ਪੈਸਾ ਤੈਨੂੰ ਕਾ ਕੰਮ ਕਿਆ, ਜਿਹੜਾ ਬੰਦਾ
ਹਾਂ
ਮੈਂ ਕਿਹਾ ਧੋ ਕੇ ਖੜਾਓ।
ਦਾ ਜਿਹੜਾ ਬੰਦਾ ਦਾ ਕਰਦਾ ਕੰਮ ਸਵੇਰ ਤੇ ਸ਼ਾਮ ਤੱਕ, ਉਹਦਾ ਥੱਕ ਆ ਕੇ ਪੈ ਜਾਂਦਾ, ਉਹ ਉਹ ਨਹਾਉਣ ਦੀ ਨਹੀਂ ਖੇਚਲ ਨਹੀਂ ਕਰਦਾ।
ਹਾਂ ਹਾਂ
ਜਿਹੜਾ ਬੰਦਾ ਵਿਹਲਾ
ਹਾਂ
ਆ
ਉਹ ਰਹਿੰਦਾ ਸਾਫ਼ ਰਿਸ ਕੇ। ਇਹ ਹੁਣ ਟਰੈ- ਟਰੈਕਟਰ ਦਿਖਾ ਕੇ ਤੁਹਾਡਾ ਹਾਈ ਟਰੈਕਟਰ ਕੇ ਮਾੜਾ ਕਿਸੇ ਕੱਢ ਕੇ ਬਾਹਰ
ਆ
ਹਾਂ।
ਲੈ ਉਹ ਲੇਜ਼ਰ ਖੜਾ ਕਰਾ। ਜਿਹੜਾ ਬੰਦਾ ਕਰਦਾ ਕੰਮ ਉਹ ਥੱਕ ਹਾਰ ਕੇ ਆਪਣਾ ਚੁੱਪ ਕਰਕੇ ਖੜ ਜਾਂਦਾ ਆਪਣੀ ਜਗ੍ਹਾ ਆ ਕੇ।
ਉੱਪਰ ਵੀ ਨਾ ਇਹਦੇ ਥੈਲਾ ਪਾ ਦੇ ਕਰੋ ਉੱਪਰਲੀ ਸਾਈਡ।
ਕਿੱਥੇ ਆ ਉੱਥੇ ਬੂਜੀ ਕੋਲ, ਉਹਦੇ ਕੋਲ ਜੈਕ ਕੋਲ
ਹਾਂ ਹਾਂ,
ਉਹ ਤਾਂ ਊਂ ਬਾਹਰ ਖੜਾ ਏ ਅੰਦਰ ਕਰ।
ਨਾ ਤੈਨੂੰ ਮੈਂ ਦਿਖਾਉਂ ਕਰਦੇ ਤਾਂ ਅੰਦਰ ਆ, ਤੂੰ ਵੀ ਥੈਲਾ ਪਾ ਦੇਵੇ ਕੋਈ ਫਰਕ ਨਹੀਂ
ਕਰ ਦੇਣਾ ਦੋ ਦਿਨ ਨੂੰ ਅੰਦਰ। ਇੱਥੇ ਖਲਾਰਾ ਪਿਆ ਪਿਆ ਤਾ ਯਾਰ।
ਇਹਦੇ ਉਹ ਬਣਾਓ ਉੱਪਰ ਕਿਆ ਹੁੰਦਾ ਜਿਹੜਾ,
ਪੈਂਦਾ। ਚਾਦਰ
ਛਤਰੀ ਛਤਰੀ
ਹਾਂ ਵੀ
ਉਹੀ ਚੱਕ ਕੇ ਲਾ ਦੋ ਛਤਰੀ, ਸਾਰੇ ਲੇਜ਼ਰ ਪਰ ਛਤਰੀ ਲਾ ਦੋ।
ਛਤਰੀ ਲਾ ਦਿੰਦੇ।
ਉਹ ਇਹ ਤਾਂ ਯਾਰ ਬਹੁਤ ਵਧੀਆ ਕੰਮ ਹੈ ਲੇਜ਼ਰ ਵਾਲਾ ਤਾਂ ਨਜ਼ਾਰਾ,
ਹੈਂ, ਸ਼ਾਹੀ ਕੰਮ ਆ ਨਾ।
ਸ਼ਾਹੀ ਕੰਮ ਆ ਬਾਈ ਇਹ, ਕੋਈ ਲੇਬਰ ਨਹੀਂ ਟੋੜਨੀ, ਕੋਈ ਕੁਛ ਨਹੀਂ ਟੋੜਨੀ।
ਬਹੁਤ ਨਜ਼ਾਰੇ ਵਾਲਾ ਕੰਮ।
ਆ ਆਹੀ ਤਾਂ ਚੀਜ਼ ਆ।
ਹਾਂ,
ਹੁਣ ਇੱਥੇ ਕਹੀ ਜਾਂਦੇ ਬਾਈ ਕਣਕ ਕੱਢ ਦੂੰਗੇ, ਮੈਂ ਸਾਡੇ ਤੋਂ ਲੇਬਰ ਹੀ ਨਹੀਂ ਭਾਈ, ਮੈਂ ਲੇਬਰ ਵਾਲੇ ਨੂੰ ਟੋਲੋ।
ਪਾ ਆਪਣਾ ਜਾ ਕੇ ਸਿਸਟਮ ਫਿੱਟ ਕਰ।
ਇਹਦੇ ਮੈਂ ਆਪਣਾ ਬੰਦੇ ਸਿਸਟਮ ਫਿੱਟ ਕਰਨਾ, ਕੰਪਿਊਟਰ ਕਰ ਲੱਜ ਦਾ ਆਇਆ ਕੰਪਿਊਟਰ
ਰਾਤ ਬਰਾਤ ਚਾਹੇ ਮਰਜੀ, ਜੇ ਤੂੰ ਕੰਮ ਕਰਦਾ ਚਾਚੇ ਤਾਂ ਤੈਨੂੰ ਪੈਸੇ ਬਣਦੇ ਨਹੀਂ, ਖੜਾ ਤਾਂ ਖੜਾ।
ਖੜਾ ਖੜਾ ਏ।
ਖੜਾ ਯਾਰ, ਆਪਾਂ ਨੂੰ ਕਿਹੜਾ ਜੇ ਕੋਈ ਆ ਗਿਆ ਅਗਲੇ ਦਾ ਕਰੇ ਹੋਣਾ ਨਹੀਂ। ਸਤਿ ਸ੍ਰੀ ਅਕਾਲ ਬੈਠੇ ਆ।
ਨਹੀਂ ਨਹੀਂ, ਉਹ ਉਹ ਵੀ ਜੇ ਖੇਤ 'ਚ ਖੜਾ ਯਾਰ
ਹਾਂ
ਹਾਂ,
ਕਿਤੇ ਤੂੰ ਘੰਟਾ ਆਰਾਮ ਵੀ ਕਰ ਲਾ,
ਹਾਂ
ਆ ਹੁਣ ਬੂਟੇ ਪਟਾਏ ਆਪਣਾ ਲੇਜ਼ਰ ਕਰਕੇ ਕੱਲ ਨੂੰ ਖੜਾ ਦੇਣਾ।
ਕੋਈ ਲਾਹਾ ਨਹੀਂ। ਹਾਂ,
ਫੇਰ ਪਹਿਲਾਂ ਕਰਿਆ ਦੋ ਤਿੰਨ ਦਿਨ ਚੱਲੀ ਚਲਾਇਆ ਏ, ਕੱਲ ਨੂੰ
ਹਾਂ।
ਉਹ ਤਾਂ ਚੱਲ, ਉਹ ਚੱਲੀ ਜਾਣਾ, ਕੰਮ
ਫੇਰ ਜਾਣਾ ਏ।
ਕੱਲ ਤਾਂ ਤੂੜੀ ਵੀ ਅੱਜ ਤੂੜੀ ਬਣਨੀ ਸੀ ਸਾਡੀ, ਕਿਣੀਆਂ ਨੇ ਖਰਾਬ ਹੋ ਗਿਆ, ਰਾਹ ਖਰਾਬ ਕਰ ਸਾਰੀ
ਲੱਗਿਆ ਰਹਿੰਦਾ। ਕਿਹੜੀ
ਕੱਲ ਨੂੰ ਬਣਾ ਲਿਓ।
ਤਿਆਰੀ ਕਰੀ ਪਈ।
ਮੀਂਹ ਚ
ਕੱਲ ਨੂੰ ਨਾਲੇ ਆਪਣੀ ਛੁੱਟੀ ਕਰ ਲੈ।
ਛੁੱਟੀ ਅੱਜ ਕਰੀ ਵੀ ਦੀ ਯਾਰ, ਅੱਜ ਬਣਾ ਲੈਂਦੇ ਆ।
ਖਾਸਾ ਪਿਆ ਮੀਂਹ,
ਮੈਨੂੰ ਨਹੀਂ ਪਤਾ ਹੈਗਾ ਆਪਣਾ,
ਅੱਜ ਕਿੱਥੇ ਬਣਦੀ, ਮੀਂਹ ਤਾਂ ਪੈ ਗਿਆ।
ਕੋਈ ਨਾ, ਅੱਧੇ ਦਿਨ ਤੇ ਆ ਜਾਣਾ ਮੈਂ, ਜਾਨੂੰ ਤੁਸੀਂ
ਲੈ
ਸਾਨੂੰ ਨਹੀਂ ਪਤਾ, ਆਪਣਾ ਛੁੱਟੀ ਕਰ ਲਓ, ਆਪਣਾ ਕੱਲ ਨੂੰ ਤੂੜੀ ਬਣਵਾਓ ਆਪਣੀ।
ਆਪਣੀ ਬਣਾ ਲਿਓ। ਤੇ ਢੋਣੀ ਦਾ ਤਾਂ ਇਹੀ ਆ।
ਨਹੀਂ ਢੋਣੀ, ਆਪਣੇ
ਮੀਂਹ ਤਾਂ ਚੰਗਾ ਪਿਆ ਰਾਤ,
ਕਿਉਂ
ਹੱਥ ਖੜੇ ਆ।
ਰਾਤ ਵੀ ਚੰਗਾ ਮੀਂਹ ਪਿਆ,
ਕਾਹਦੇ?
ਹਾਂ, ਤੈਂ ਢੋਣੀ ਆ, ਮੈਂ ਮੈਂ ਤਾਂ ਲੇਜ਼ਰ ਕਰਨ ਜਾਣਾ ਕੱਲ ਨੂੰ।
ਮੀਂਹ ਚੰਗਾ ਪਿਆ ਰਾਤ ਵੀ ਠੀਕ ਪੈ ਲਿਆ
ਚੱਲ ਫੋੜ ਪਰ ਢੋ ਲੂੰਗਾ।
ਮੀਂਹ, ਰਾਤ ਚੰਗਾ ਪੈ ਲਿਆ। ਮੈਂ ਕਿਹਾ
ਟਰੈਕਟਰ ਤੈਨੂੰ ਦੇ ਦੇਣਾ ਲੈ ਕੇ ਕਾਲੇ ਵਾਲਾ ਮੈਂ।
ਕਿਆ ਕਹਿੰਦਾ,
ਕਾਲੇ ਵਾਲਾ ਕਿਆ ਫੋੜ ਚ ਪਾ ਦੇਣਾ?
ਬੋਲਾ ਤੂੰ ਬੋਲੇ ਨਾ ਕਿ ਬੋਲਾ ਹੀ ਹੋ ਗਿਆ ਅੱਜ ਤੂੰ ਵੀ ਯਾਰ।
ਫੋੜ ਦੀ ਹੁੱਕ ਨਹੀਂ ਹੈਗੀ ਸਹੀ,
ਉਹਦੇ ਉਹ ਕਾਲੇ ਵਾਲੇ ਨਾਲ
ਉਹਦੀ ਹੁੱਕ ਢਿੱਲੀ ਹੋ ਜਾਂਦੀ ਹੈ।
ਹੁੱਕ ਢਿੱਲੇ ਹੁੰਦੇ ਨਾਲ ਉਹਦੇ
ਪਾਵਰ ਵੀ ਆ ਨਾਲੇ ਫਰਕ ਪਿਆ
ਕਿਆ ਕਹਿੰਦਾ ਕੱਕੇ,
ਕਾਲੇ ਵਾਲੇ ਨੂੰ।
ਮੈਂ ਤਾਂ ਮੀਂਹ ਗਿਆ ਨਾ, ਮੀਂਹ ਵਧੀਆ ਪਿਆ ਰਾਤ, ਚੰਗਾ ਮੀਂਹ ਪੈ ਲਿਆ ਰਾਤ।
ਹਾਂ, ਠੰਡਾ ਜਿਹਾ ਹੋ ਗਿਆ ਮੌਸਮ ਵੀ।
ਲੈ ਕਿਹੜਾ ਮੀਂਹ ਪਿਆ,
ਉਹ ਨਹੀਂ, ਫਰਕ ਪੈ ਗਿਆ।
ਮੀਂਹ ਤਾਂ ਜ਼ਿਆਦਾ ਨਹੀਂ ਮੰਡਮਾ ਨਹੀਂ ਹੈਗਾ ਯਾਰ, ਇਹ ਤਾਂ ਮੰਨਦੇ
ਮੰਡ
ਗੋਲੇ ਵੀ ਪਏ ਆ
ਨਹੀਂ।
ਮਾ ਅਸੀਂ ਕਿਹੜਾ ਮੰਡ ਤੇ ਯਾਰ
ਹੈ,
ਹਾਂ
ਅੱਜ
ਗੋਲੇ ਵੀ ਪਏ
ਐਨ ਗਿਰੀ ਸਾਲੀ ਉਰੇ ਤਾਂ ਆਪਣੇ ਐਨ
ਘਰਾਂ ਪਿਆ ਐਣ
ਹਾਂ,
ਗਿਰੀ ਆ।
ਦਾ ਪਈ ਆ
ਹੈ।
ਇਹ ਵੀ ਕਰੀਏ,
ਔਲੇ ਪਏ ਆ, ਹਣ ਪਈ ਆ
ਯਾਰ। ਖਾਸਾ ਟਾਈਮ ਮੀਂਹ ਪਿਆ, ਠੀਕ ਮੀਂਹ ਪੈ ਗਿਆ ਯਾਰ, ਇਹੋ ਜਿਹੀ ਗੱਲ ਨਹੀਂ। ਜੇ ਠੀਕ ਨਾ ਪਿਆ ਹੁੰਦਾ ਹੁਣ ਤਾਂ ਖੜ ਜਾਂਦਾ, ਧੁੱਪਾਂ ਕਿਹੜਾ ਥਾਂ ਪੈਂਦੀ ਆ, ਹੁਣ ਤੱਕ ਗਿੱਲਾ ਬੜਾ।
ਨਹੀਂ ਹਾਂ, ਮੌਸਮ ਦਾ ਹੈਗਾ ਥੋੜਾ ਜਿਹਾ ਫਰਕ ਪਿਆ।
ਮੌਸਮ ਦਾ ਫਰਕ ਪਿਆ।
ਮੀਂਹ ਪਿਆ, ਮੀਂਹ ਚੰਗਾ ਤਾਂ ਹੀ ਆ।
ਯਾਰ। ਯਾਰ ਯਾਰ ਕੱਕੇ,
ਸਵੇਰੇ ਮੀਂਹ ਪਿਆ, ਉਹਨੂੰ ਪਤਾ ਸਵੇਰੇ ਮੀਂਹ ਪਿਆ।
ਉਹ ਆ ਤਾਂ ਟੀਨਾਂ ਦਾ ਪਾਣੀ ਗਿਰਿਆ।
ਜਦ ਮਿੱਤਰਾ ਹਣ ਪੈਣ ਲੱਗੀ ਐ, ਮੀਂਹ ਪੈਣ ਲੱਗਾ, ਹਨੇਰੀ ਆਈ ਐ, ਐ ਬੇਲੇ ਕਿੰਨੀ ਨੂੰ ਲਾਲੇ ਲਾਲ ਸਮਾਨ ਹੋ ਗਿਆ ਹਨੇਰੇ 'ਚ।
ਹੂੰ
ਉਹ ਅੱਗ ਲੱਗੀ ਵੀ ਤੀ ਕਿਤੇ,
ਮੈਂ ਵੀ ਗੈਸ ਲਾਇਆ, ਮੈਂ ਅੱਗ ਲੱਗ ਗਈ ਕਿਤੇ।
ਅੱਗ ਲੱਗੀ ਵੀ ਤੀ,
ਮੀਂਹ ਪੈਣ ਦੇ ਬਾਅਦ ਰੁਕਿਆ, ਉਹਦੇ ਬਾਅਦ ਫੇਰ ਨੇਰੀ ਆਈ ਇੱਕ ਵਾਰ, ਉਹ ਫਿਰ ਉਹ ਤਕੜੀ ਤਕੜੀ ਏਰੀ ਆਈ ਆ।
ਨਹੀਂ ਤਾਂ ਮੀਂਹ ਜਦ ਹਨੇਰੀ ਪਹਿਲਾਂ ਆਈ ਐ, ਇੱਧਰ ਲਾਲੇ ਲਾਲ ਹੋ ਗਿਆ ਸਮਾਨ।
ਐਨ ਲਾਲ ਹੋ ਗਿਆ ਤਾ।
ਆਹੋ ਪਹਿਲਾਂ ਤਾਂ ਹੋਇਆ, ਬਾਅਦ ਵਿੱਚ ਤਾਂ ਇੱਕ ਨੇਰੀ ਬਹੁਤ ਚੱਲੀ ਬਾਅਦ ਚ ਫਿਰ
ਹਾਂ, ਬਾਅਦ ਮੈਂ ਸਾਰੀ ਰਾਤ ਚੱਲੀ ਗਈ।
ਤਕੜੇ ਬਹੁਤ ਤਕੜੀ ਨਹੀਂ ਚੱਲੀ।
ਹੋਰ
ਆਪਾਂ ਬਹੁਤ
ਸਵੇਰੇ ਫੇਰ ਮੀਂਹ ਪਿਆ ਥੋੜ੍ਹਾ ਜਿਹਾ ਫਿਰ।
ਸਵੇਰੋਂ ਫੇਰ ਪਿਆ ਬਾ।
ਪਰ ਆਏ
ਹੁਣ ਮੈਨੂੰ ਮੈਂ ਤਾਂ ਮੌਸਮ ਸਾਫ਼ ਹੋ ਜਾਊਗਾ
ਨਹੀਂ, ਹਜੇ
ਆਪਾਂ ਰੇ
ਮੈਂ
ਉੱਕਣਾ ਪਿਆ
ਪਾਈਏ।
ਤੂੰ ਦੱਸ
ਹੈ।
ਉਹ
ਠੰਡਿਆ ਨਹੀਂ ਉਹ।
ਮੈਂ
ਉਹ ਕਬ ਤੂੜੀ ਬਣਾ ਲੈਣ ਤੂੰ ਸਾਨੂੰ
ਮੈਂ ਕਿਆ ਕਹਿੰਦਾ ਤੈਨੂੰ,
ਉਹ ਆਈ ਤਾਂ ਕੁਝ ਨਹੀਂ ਕਹਿੰਦੇ ਸਾਡੇ
ਹੈ।
ਰੇ ਪਾਈ।
ਬਣਾਉਂਦੇ ਦਸ ਦਿਨ ਨਾ ਪਵਾਓ।
ਅਸੀਂ ਕਿਤੇ ਹੋਵਾਂ
ਹਾਂ,
ਹਾਂ,
ਰੱਬ ਦੇ ਕੋਲੇ ਬੈਠੇ ਕਿਤੇ ਅਸੀਂ ਵੀ, ਹਾਂ ਵੀ ਕਰਦੇ ਕਰਦੇ।
ਉਹ ਬਾਈ, ਉਹ ਬਾਈ ਰੇ ਪਾਈ ਆਪਾਂ ਇਹਨੇ ਵਿਹਲੇ ਹੀ ਬੈਠੇ ਆ।
ਪਾਓ ਪਾਓ ਰੇ ਪਾਓ
ਕਿਹੜੇ ਗੰਨੇ ਚ?
ਹਾਂ, ਸਵੇਰ ਦਾ ਮਿੰਤਾਂ ਕਰਦਾ ਬਾਪੂ ਨੂੰ
ਗੰਨੇ ਨੂੰ ਮਾੜਾ ਸਾਹ ਆ ਜਾਣਾ ਤੂੰ। ਹੁਣ ਕੱਲ ਸਪਰੇਅ ਕਰੀ ਆ, ਹੁਣ ਰੇ ਬਾਅਦ ਚ ਬਾਅਦ ਚ ਪਾਣੀ ਲਾ ਦੇ ਉਹਨੂੰ,
ਇਹਨੇ ਬਾਜਾ ਬਣਾ ਦੇਣਾ ਗੰਨਾ ਜਾਨ ਨੂੰ ਸਾਲੇ ਨੇ ਪਹਿਲਾਂ ਹੀ
ਦੂਏ ਚ ਪਾਉਣੇ ਆ।
ਮਾੜਾ ਸਾਹ ਤਾਂ ਆਏ ਮੜ ਜਾ ਉਹਨੂੰ।
ਗੰਨੇ ਤੇ ਗਿਰਨ ਲੱਗ ਜਾਣਾ ਗੰਨੇ ਨੇ।
ਉਹ ਇੱਕ ਚ ਪਾਇਆ ਨਹੀਂ ਹੈਗਾ ਯਾਰ ਹਲੇ, ਬੀਜੜ ਚ ਕਿਸੇ ਚ ਦਾਣਾ ਹੀ ਨਹੀਂ ਗਿਰਿਆ ਹਲੇ।
ਪਾਇਆ ਪਾਇਆ
ਰੇਹ ਦਾ ਕਿੰਨੇ ਦਿਨ ਦਾ ਹੋ ਗਿਆ, ਇੱਕ ਡੱਕਾ ਨਹੀਂ ਗਿਰਿਆ ਬੀਜੜ ਗੰਨਾ ਜਿਹੜਾ
ਕੱਖ ਵੱਢ ਲੈ।
ਕਿੱਥੇ ਵੱਢੇ ਆ, ਵੱਢਣੇ ਆ ਯਾਰ, ਤੂੰ ਵੱਢ ਇਹਨਾਂ ਨੂੰ।
ਮੂੰਡੇ ਚ ਪਾਇਆ ਰੇ ਉਦਣ।
ਲੈ ਹਾਂ,
ਪਿਆ ਹੋ ਗਿਆ ਡੱਡੂ ਵਰਗਾ ਗੰਨਾ, ਫਿਰ ਇਹਨੇ ਕਹਿਣਾ ਗੰਨਾ ਝਾੜ ਨਹੀਂ ਦਿੰਦਾ।
ਵੱਢ ਹੈ ਗਿਆ ਵੱਢ ਦਾ ਵੱਢ ਬਾਈਏ ਖੇਤ ਨੂੰ ਐਨੂੰ ਐਨੂੰ ਐਨੂੰ
ਟਾਇਰ ਕੇ
ਫਸਲ ਕੋਈ ਵੀ ਟਾਈਮ ਸਿਰ ਰੇਹ ਪਾਣੀ ਦਾ ਪਵੇ ਉਹਦੇ ਚ ਯਾਰ।
ਸਾਰੇ ਲਾਉਣਾ
ਬਸ ਉੱਤੇ ਆਪਾਂ ਲੈ ਕੇ ਵੱਢ ਗਿਆ ਤਾਂ
ਉਹ ਚਾਚਾ ਤੁਸੀਂ ਮੱਕੀ ਲਾਈ ਤੀ ਅੱਜ ਵੀ, ਕਿੰਨੇ ਕੁ ਦਿਨਾਂ ਬਾਅਦ ਪਾਣੀ ਲੱਗਦਾ?
ਵੱਢ ਲਈ
ਹੁਣ ਐਡੇ ਨਹੀਂ ਨਿਕਲੇ ਮੇਰੀ ਮੱਕੀ।
ਗੰਨੇ ਨੂੰ ਮੱਕੀ।
ਮੱਕੀ ਦਾ ਬਾਈ ਤੀਏ ਚੌਥੇ ਦਿਨ ਪਾਣੀ ਆ, ਤੀਏ ਦਿਨ ਚੌਥੇ ਦਿਨ ਪਾਣੀ ਮੱਕੀ ਪੱਕਾ।
ਮੈਂ ਤਾਂ ਕਹਿੰਦਾ ਵੀ ਤੂੰ ਉਹਨੂੰ ਤੀਏ ਦਿਨ ਪਾਣੀ ਲਾ।
ਸਪਰੇਅ ਕਰਦੀ,
ਹਾਂ,
ਜੇ ਨਹਿਰ ਅੱਜ ਮੀਂਹ ਪੈ ਗਿਆ
ਸਪਰੇਅ ਕਰਦੇ ਪਰ
ਉਹ ਮੀ ਮੱਕੀ ਨੂੰ ਕੋਈ ਮੀਂਹ ਨਹੀਂ ਹੈਗਾ ਯਾਰ, ਇਹ
ਕਿਹੜਾ ਮੀਂਹ ਪਿਆ?
ਗਿੱਲਾ ਯਾਰ ਫਿਰ ਵੀ ਉਹ।
ਉਹ ਬੱਸ ਕਰੋ,
ਕੋਈ ਮੱਕੀ ਨੂੰ ਕੋਈ ਮੀਂਹ ਨਹੀਂ ਯਾਰ।
ਹਾਂ
ਇਹ ਮੱਕੀ ਆ ਤੇਰੀ ਤੀਏ ਦਿਨ ਮੀਂਹ ਮੰਗਦੀ, ਤੀਏ ਦਿਨ ਪਾਣੀ ਮੰਗਦੀ ਆ, ਤੀਏ ਚੌਥੇ ਦਿਨ ਪਾਣੀ ਮੈਂ ਮੰਗਣੀ
ਬਹੁਤ ਮੀਂਹ ਪੈ ਗਿਆ।
ਹੁਣ ਮੈਂ
ਮੰਗਦਾ ਹੁੰਦਾ।
ਉਹ ਤੂੰ ਹਲੇ ਖੜ ਜਾ, ਹਲੇ ਉਹਨੂੰ ਪੰਜ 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 ਚਾਰ ਪੰਜ ਚਾਰ ਦਿਨ ਬਾਅਦ ਪਾਣੀ ਲਾ ਮੱਕੀ ਨੂੰ ਹਲੇ।
ਰੇ ਪਾਣੀ ਰੇ ਪਾਣੀ ਆ ਕੋ ਚੱਲਦਾ ਮੱਕੀ ਦਾ,
ਵੀ ਪੰਜ ਚਾਰ ਦਿਨ ਲੰਘੇ ਜੇ ਪੂਰੇ।
ਉਹਨੂੰ ਸਪਰੇਅ ਸਪਰੇਅ ਕਰ ਉਹਨੂੰ
ਰੇ ਪਾਣੀ ਰੇ ਮੰਗਦੀ ਮੱਕੀ ਦਾ।
ਕੱਖ ਦੀ ਵੀ ਹੋਣੀ ਹੈ
ਕੱਖ ਦੀ ਵੀ ਸੂਨ ਕੱਖ ਦੀ ਲੋਡਸ ਕਰਦੀ
ਕੱਖ ਦੀ ਵੀ ਸੁੰਡੀ ਦੀ ਵੀ। ਠੀਕ ਹੈ,
ਤੇਰੇ।
ਅਲਟਰਾਜੀਨ ਦਾ
ਮੈਂ ਕੱਲ ਸਿਆੜ ਦੇਖੇ ਤੇਰੇ ਚਿੱਟੇ ਪਏ ਤੇ, ਮੈਂ ਪਾਣੀ ਮੰਗਦੀ ਮੱਕੀ।
ਪਰਸੋਂ ਨੂੰ। ਹਾਂ ਮੈਂ ਉਦੋਂ ਇੱਕ ਲਾਇਆ ਤਾ ਬੰਨੀ।
ਇਹ ਇਹ ਸਲਾਬਾ ਚਾਹੀਦਾ ਹੀ ਇਹਨੂੰ ਬਸ ਮਾੜਾ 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 ਸਲਾਬਾ ਚਾਹੀਦਾ।
ਹਾਂ ਸਲਾਬਾ ਚਾਹੀਦਾ, ਕੱਲ ਨੂੰ ਸਵੇਰੇ ਸਾਜਰੇ ਲਾ ਦੇਣਾ ਮੈਂ।
ਚਾਹੀਦਾ ਇਹਨੂੰ
ਖਾਲ ਨਹੀਂ ਔਖੀ ਹੈ ਜੇ ਬਿਨਾਂ ਉੱਠਣੀ ਫਿਰ ਨਹੀਂ ਗਿਣ ਗਿਣੇ ਤੈਂ ਕਿਆ ਸੋਚ ਕੇ ਬੀਤੀ ਹੈ ਮੱਕੀ?
ਲਾਈਟ ਆਊਗੀ ਤਾਂ ਹੀ ਲਾਊਂ, ਲਾਈਟ ਹੀ ਨਹੀਂ ਆਉਂਦੀ। ਮੋਟਰ ਇਹ ਤਾਂ ਪਿੰਡ ਵਾਲੀ ਚਾਲੂ ਹੋਈ ਹੈ ਕੱਲ ਵਾਲੀ ਨੇਰੀ ਤੇ।
ਡੰਗਰਾਂ ਨੂੰ ਡੰਗਰਾਂ ਨੂੰ ਵੇਚਣ ਨੂੰ?
ਵਿਹਲੇ। ਹਾਂ ਡੰਗਰ ਬਹੁਤ ਹੋ ਗਏ, ਦੋ ਤਾਂ ਹੋ ਗਿਆ ਯਾਰ,
ਬਾਏ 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 ਕਰ।
ਅਮਰੀ ਅਸੀਂ ਵੀ ਖੜਾ ਜਾਂਦਾ ਆਪਣਾ ਬੋਲਟ ਅੱਜ,
ਛੇ
ਕਿੱਥੇ?
ਬਹੁਤ ਪੈਸੇ ਲਾਤੇ,
ਸੱਤ ਅੱਠ ਹੋ ਗਏ।
ਕਿਹਦੇ ਕੋਲ ਖੜਾ ਹੈ?
ਲੈ ਕੇ ਆਉਣਾ ਜਾਂ ਹੁਣ ਜਾ ਕੇ।
ਉਹ ਮੁੰਡੇ ਕੋਲ ਜਿਹੜਾ ਹੈ ਤੇਰਾ ਆੜੀ ਆ ਉਹ
ਹੈ ਤੇਰੀ ਗੱਲ
ਉੱਥੇ ਹਵੇਲੀ ਵਾਲੇ ਕੋਲ
ਹਵੇਲੀ ਵਾਲੇ ਕੋਲ
ਕਰਾ ਰਹੀ ਸੀ, ਤੇਰੀ ਗੱਲ ਕਰਾ ਰਹੀ ਸੀ ਭਲਾ
ਕਿਆ
ਗੱਲ ਕਿਆ ਫਿਰ ਸੌ ਦੋ ਸੌ
ਜਾਣਦਾ ਏ
ਨਾ ਤੂੰ ਉਹ ਘੱਟ ਕਰਾ,
ਬਣਾ ਦਿੰਦਾ, ਹੋਰ ਕਿੰਨਾ ਗਾ
ਹੈ।
ਕਿਹੜਾ ਮੁੰਡਾ ਭਲਾ?
ਉਹ ਗੱਲ।
ਹਿੱਸਾ ਪਾਉਣਾ ਉਹਨੇ ਨਾ ਵੀ ਮੇਰਾ ਬੰਦਾ
ਉਹੀ ਘੱਟ ਉਹੀ ਘੱਟ ਕਰਾ ਲਈ ਚੱਲੀ
ਉਹ ਮੈਂ
ਵੀ ਹਿੱਸਾ ਪਾ
ਜਦੀ ਨਾਲ
ਕਮਿਸ਼ਨ ਮੈਂ ਆਪਣਾ ਬਣਾਉਣਾ ਦਾ ਵਿੱਚੋਂ ਕਮਿਸ਼ਨ
ਇਹ ਆਪਣਾ ਕਹਿਣਾ ਦਾ ਵੀ ਸਾਡੇ ਘਰ ਦਾ ਮੇਰੇ ਹਿੱਸਾ ਰੱਖ ਲਈ ਵਿੱਚ।
ਤੇਰਾਂ ਚੌਦਾਂ ਹਜ਼ਾਰ ਰੁਪਇਆ ਲੱਗ ਲਿਆ
ਤਾਈ ਹੈ ਨਾ ਇਹ।
ਨਾ। ਕਿਹੜੇ ਕੋ ਖੜਾ ਗਿਆ?
ਉਹ ਮੋਟਾ ਜਿਹਾ ਨਹੀਂ, ਉਹ ਮੁੰਡੇ ਦੋ ਭਾਈ ਆ, ਇੱਕ ਬੇਲਾ ਚੌਕ ਵੀ ਆ
ਪਰ ਅਜੇ ਜਿਹੜਾ ਬੇਲਾ ਚੌਂਕ ਦੁਕਾਨ ਆ ਇੱਕ ਨੌਰ ਕਰ
ਕਿੱਥੇ ਖੜਾ ਗਿਆ ਤੂੰ?
ਉਹਦੇ ਧੀਮਾਨ ਕੋਲ।
ਉਹਦੇ ਕੋਲੇ ਆ ਧੀਮਾਨ।
ਗਿੰਦੂ ਦੁਕਾਨ ਕੋਲ,
ਤਮਾਨ ਤਮਾਨ ਕੋਲ ਤਮਾਨ ਕੋਲ
ਹੈਂ
ਗਿੰਦੂ ਦੁਕਾਨ ਕੋਲ
ਗਿੰਦੂ ਦੁਕਾਨ ਦੇ ਨਾਲ ਮੁੰਡੇ ਕੋਲ ਚੌਦਾਂ ਹਜ਼ਾਰ ਰੁਪਇਆ ਲੱਗ ਗਿਆ।
ਆਉਦੇ ਦਾ ਫਰਕ ਹੈ ਭਾਈ। ਹੈ ਉਹਦਾ ਵਧਣ ਲੱਗ ਗਿਆ ਗਾਹਾਂਗਾ।
ਉਹਦੇ ਦਾ ਫਰਕ ਹੈ, ਉਹਦੇ ਦਾ ਫਰਕ ਹੈ। ਗੱਲ ਸਰਪੰਚੀ ਦਾ ਲੈ ਲਵੇ।
ਓ
ਆ ਸਕੂਟਰੀ ਡੇ ਨਾਲੇ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਜਿੰਦਾ ਰਹਿ।
ਹੁਣ ਸੁਰਤੀ ਹੈ ਆਪਣੀ ਮਾੜੀ ਮੋਟੀ ਨੂੰ।
ਆਹ
ਹੈਂ ਗੁਰਦੇ ਕੱਲ ਇਹਨੇ ਮੀਂਹ ਪਵਾਇਆ,
ਅੱਖਾਂ ਦੁਖਦੀ ਆ
ਨਾ ਨਾ,
ਹੁਣ ਤੂਫਾਨ ਇਹੀ ਲੈ ਕੇ ਆਇਆ।
ਆ
ਹਾਂ ਕਹਿ ਲੈ ਲੈ ਕਾ ਪੰਪ ਸਾਰੇ ਕਹ ਪੰਪ ਨਹੀਂ ਤਾਂ ਢੂਈ ਪਰ ਤੇ ਲੈ ਲੈ ਗੁੜ।
ਸਟਾਈਲ ਹੈ।
ਲੈ ਲਾ। ਸਾਰਾ ਦਿਨ ਖੜਾ ਰਹਿਣਾ,
ਤੇ ਅੱਜ ਰਾਤ ਨੂੰ
ਆਇਓ ਠੀਕ ਹੈਗਾ
ਲੈ ਜੀ ਲੈ।
ਸੁੱਤੇ
ਉਹਦੇ ਨਾਲ ਗੁੜ ਤੇ
ਸਾਰਾ
ਪਏ ਨੂੰ ਵੀ
ਚੰਗਾ।
ਸਾਰਾ ਦਿਨ ਕਦੇ ਬੰਗੜਾ ਪਿੱਠੂ ਪਿੱਠੂ ਲੱਗਾ ਰਹਿੰਦਾ।
ਹੈ
ਹਾਂ, ਜੇ ਲੈਣਾ ਤਾਂ ਥੱਪ ਦੇ ਦਿੰਦਾ
ਜੇ ਜਾਣਾ ਕੱਲ ਤੇ ਓਏ
ਬਾਤੀ ਬਾਤ
ਜੇ ਕੱਲ ਡੈਮੋ ਕੱਲ ਨੂੰ ਲੈਣਾ ਤਾਂ ਚਲੇ ਜਾ ਨਾਲ।
ਤੇਰੇ ਨੂੰ ਲੱਗਾ ਰਹੇ। ਨਾ ਚੱਲੀਏ।
ਮੈਂ ਮੌਕਾ ਇੱਥੇ ਉਹ ਫਿਰਦੇ ਗੱਡੀਆਂ
ਡੈਮੋ ਕਿੱਥੇ?
ਹਾਂ,
ਵਾਲੇ ਇੱਕ ਨਾਲ ਲੱਦੇ ਵੇ
ਡੈਮੋ ਕਿੱਥੇ?
ਹਾਂ
ਉਧਰ ਲੱਗੂਗੇ ਗੰਨੇ ਨੂੰ
ਉੱਥੇ ਜਾ ਜਾਂਦੇ ਆ।
ਉਕਰੇ ਲੱਦ ਕੇ
ਝੋਲੀਆਂ ਲੈ ਜਾਈ ਕੋਲ ਨੂੰ, ਰੇ ਪਾਉਣਾ ਝੋਲੀਆਂ ਲੈ ਜਾਈ ਭਰ ਭਰ ਕੇ ਰੇ ਦੀਆਂ ਕੋਲ ਨੂੰ ਬਸ।
ਇੱਥੋਂ ਹੀ ਲੈਣਾ ਭਾਈ।
ਪਿੱਠੂ ਵੀ ਲੱਗਣਾ, ਪਿੱਠੂ ਤਾਂ ਲੱਗਣੀ ਲੱਗਣਾ ਫਿਰ।
ਨਾ ਹੁਣ ਟਰਾਲੇ ਦਾ ਕਿਰਾਇਆ ਕਿਆ ਗਿਆ ਤੇ ਕੁਛ ਲੱਗ ਨਾ ਥੱਲੇ ਵਾਲੀ ਹੋ ਕੇ ਆ ਕਹਿੰਦਾ ਤੂੰ ਥੱਲੇ ਕਿਆ ਲਵਾਈ ਆ?
ਟਰਾਲੇ ਦਾ ਤਾਂ ਆ ਤਾਂ ਲੱਗ ਤਾਂ ਕੁਛ ਨਹੀਂ ਕਰਾਇਆ।
ਉਹ ਥੱਲੇ ਅੱਛਾ ਉਹ ਲਵਾਈ ਆ ਵੀ ਗਾਡਰੀ ਦੇ ਥੱਲੇ ਬੀ ਬਣੀ ਵੀ ਹੁੰਦੀ ਜਿਹੜੀ।
ਮੈਂ ਤਾਂ ਗੱਗੇ ਮੈਂ ਉਹ ਮੈਂ ਉਹਨੂੰ ਕੁਛ ਨਹੀਂ ਕਿਹਾ ਤਾਂ ਉਹਨੂੰ ਮੈਂ ਕਿਹਾ ਤਾਂ ਮੈਂ ਵੀਰ ਵੀ ਮੈਂ ਆਪਣੇ ਉਹਦੇ ਹਿਸਾਬ ਨਾਲ ਕਹਿੰਦਾ ਕੋਈ ਗੱਲ ਨਹੀਂ, ਜਿੱਦਾਂ ਤੈਨੂੰ ਲੋਟ ਲੱਗਦਾ ਕਹਿੰਦਾ ਦੱਸ ਦੀ ਮੈਨੂੰ ਵੀ, ਕੋਈ ਨਾ ਕਰ ਦੂੰਗਾ ਕਹਿੰਦਾ ਮੈਂ।
ਆਹੋ ਮੈਂ ਤੈਨੂੰ ਐਂ ਦੱਸਦਾ ਵੀ ਮ- ਜਿਹੜੀ ਚੀਜ਼ਾਂ ਲਵਾਉਣੀਆਂ ਨਾ ਨਾਰਮਲ ਜਿੰਨਾ ਰਹੇ ਟਰਾਲਾ ਉਨਾ ਸਜਦਾ।
ਮੈਂ ਹੁਣ ਉਹ ਉਹ ਡਿਜ਼ਾਈਨ ਹੁਣ ਗੱਗੇ ਲੈਪਟਾਪ ਤੇ ਗੱਗਾ ਤਿਆਰ ਕਰ ਸਕਦਾ ਬਸ ਉਹ ਚੀਜ਼।
ਆਹੋ ਡਿਜ਼ਾਈਨ।
ਮੈਂ ਕਿਤੇ ਆ ਗਈ ਟਰੈਕਟਰ ਵਾਲੇ ਆਪ ਦਿਆ ਕਰੂੰਗਾ।
ਹਾਂ ਚੱਲ ਥੋੜੇ ਬਹੁਤੇ ਆਪ ਦੱਸ ਕੇ ਕਰਵਾ ਦੀ, ਪਰ
ਤੂੰ ਕਰ ਮਾੜਾ ਜਿਹਾ ਤੇ
ਦੱਸ ਕੇ ਹੁਣ ਆਪ
ਉਹ ਕਹਿੰਦਾ ਤੂੰ ਦੱਸਦੀ, ਕਹਿੰਦਾ ਅਸੀਂ ਤਾਂ ਕਰਨਾ ਜਿਹੜਾ ਤੂੰ ਕਰਨਾ, ਕਹਿੰਦਾ ਜੇ ਤੁਸੀਂ ਕੁਝ ਲੈਦਾ ਕਰਵਾਉਣਾ ਆਪਣਾ
ਪਰ ਮੈਂ ਤੁਹਾਨੂੰ ਦੱਸਦਾ।
ਉਹਨਾਂ ਕੋਲ ਹੁੰਦਾ ਉੱਥੇ ਬਹਿ ਕੇ ਦੱਸਣਾ ਵੀ ਆਹ ਕਰਨਾ ਆਹ
ਦੱਸ।
ਬੰਦੇ ਦੀ ਆਪਣੀ ਚਾਹਨਾ ਹੁੰਦੀ ਕੋਈ ਨਾ ਕੋਈ ਵੀ ਮੈਂ
ਬਸ।
ਹਾਂ ਉਹ ਚੀਜ਼
ਉਹਨੇ ਆਈ ਚੀਜ਼ ਉਹ ਕਹਿੰਦਾ
ਆਹ ਕਰਾਉਣਾ ਟਰੈਲੇ ਦੀ।
ਹਾਂ
ਤੂੰ ਆਪਣੇ ਹਿਸਾਬ ਨਾਲ ਦੱਸਦੀ ਮੈਨੂੰ ਜਿਹੜਾ ਕੋਈ ਤੇਰਾ ਜੀ ਕਰਦਾ ਉਹ ਚੀਜ਼ ਕਰਵਾ ਲਈ, ਕਹਿੰਦਾ ਮੈਂ ਕਰ ਦੂੰਗਾ, ਤੈਨੂੰ ਜਵਾਬ ਨਹੀਂ ਹੈਗਾ।
ਹਾਂ ਬਸ ਇੱਕ ਹੋਰ ਆ ਤੈਨੂੰ ਮੈਂ ਦੱਸਦਾ, ਇੱਕ ਜਿਹੜੀ ਲਾਈਟਾਂ ਲਵਾਉਣੀਆਂ ਇੱਕ ਕਲਰ ਦੀਆਂ ਲਵਾਈ, ਦੂਏ ਇੰਡੀਕੇਟਰ ਤਾਂ ਅਲੱਗ ਲੱਗਣੀ ਆ, ਉਹ ਪੀਲੇ ਹੋਣੇ
ਮੈਂ ਆਹ ਚੀਜ਼ ਕਹਿੰਦਾ ਵੀ ਆਪਣਾ ਉਹ ਹਿਸਾਬ ਨਾਲ ਕਰਾ ਲਈ।
ਹੋਰ ਕਿਹੜੀਆਂ ਲਾਈਟਾਂ ਹੁੰਦੀਆਂ
ਆ। ਯਾਰ ਜਿੱਕਣਾ ਇਹਨਾਂ ਤੁਹਾਡੇ ਵਾਲੇ ਟਰਾਲੇ ਨੂੰ ਲਾ ਗਿਆ ਨੀਲੀਆਂ, ਹਰੀਆਂ, ਪੀਲੀਆਂ, ਚਿੱਟੀਆਂ, ਖਾਸਾ ਰੰਗ।
ਥੱਲੇ?
ਹਾਂ, ਉਹ ਰੰਗ ਬਰੰਗੇ
ਉਹ ਥੋੜੋ ਲਾਉਣੀ ਆ।
ਉਹ ਥੋੜੋ ਲੱਗਣੀ ਆ।
ਜਿਹੜੇ ਉਹ ਵੀ ਥੱਲੇ ਤਾਂ ਲਾਉਂਦੇ ਹੀ ਆ।
ਉਹ ਨਹੀਂ
ਉਹਦਾ ਅਸੀਂ ਪਤਾਸੇ ਲਵਾਏ ਤੇ ਉਹਨਾਂ ਨੇ ਉਹਦਾ ਬੜੀ ਲਾਈਟ ਲਾਉਣੀ ਉਹਨਾਂ ਨੇ ਤਾਂ।
ਉਹ ਕੰਮ ਨਾ, ਹਾਂ ਉਹ ਨਾ ਕੰਮ ਕਰਿਓ। ਇੱਕ ਬ੍ਰੇਕਾਂ ਵਾਲੀਆਂ ਮੇਨ ਹੋ ਗਈਆਂ, ਮੇਨ ਮੇਨ ਲਾਈਟਾਂ
ਉਹ ਬੜੀ ਜਿਹੜੀ ਟਰੈਕਟਰ ਥੱਲੇ ਲੱਗੀ ਉਹ ਲੱਗੀ ਵੀ ਹੁੰਦੀ ਆ।
ਉਹ ਕਿਹੜੀਆਂ ਲਾਈਟਾਂ ਦੀ ਗੱਲ ਕਰਦਾ?
ਲਵਾਇਓ ਯਾਰ।
ਲਾਈਟਾਂ ਤਾਂ ਘਰਾਂ ਪਈਆਂ।
ਪਤਾ ਮੈਨੂੰ
ਹਾਂ, ਲਾਈਟਾਂ ਦੇਖੀ ਨਾਲ ਜਿੱਦਣ ਅੱਗ ਲਾ ਕੇ ਆਉਣੇ ਆ ਵੀ ਕਿਆ ਚੀਜ਼ ਹੈ।
ਇੰਨਾ ਟਰਾਲਾ ਨਹੀਂ ਜਿੰਨੇ ਦੇ ਉਹ ਪੈ ਜਾਣੀਆਂ ਨਾ।
ਹਾਂ, ਲਾਈਟਾਂ ਬਹੁਤ ਮਹਿੰਗੀਆਂ।
ਚੱਲ ਵਧੀਆ, ਜਦ ਹੁਣ ਇੰਨੇ ਪੈਸੇ ਲਾਤੇ ਉਹ ਵੀ ਚੀਜ਼ ਚਾਹੀਦੀ ਆ
ਆਹੋ।
ਹੂੰ
ਨਾ। ਉਹ ਪਰ ਜਿਹੜੀ ਵੀ ਚੀਜ਼ ਲਵਾਉਣੀ ਆ ਦੇਖ ਕੇ ਲਵਾਈ ਆਪਣੀ। ਹੁਣ ਇੱਕ ਵਾਰੀ ਤਾਂ ਬਣਾਉਣਾ ਹੁਣ
ਇਹਨੂੰ ਮੈਂ ਕਹਿੰਦਾ ਤਾਂ ਹੈਗਾ ਵੀ ਕਰ ਲੈ ਹੁਣ, ਆਪਣੇ ਦਾ ਨੰਬਰ ਲੱਗਣੇ ਵਾਲਾ ਹੀ ਹੈ।
ਜਾ ਕੇ ਕਦ ਆਉਣਾ?
ਤਿਆਰੀ ਹੋ ਹੈ ਬਸ,
ਚੱਲ ਮੈਨੂੰ ਘੁਮਾ ਕੇ ਲਿਆਈ ਕਿਤੇ।
ਕਿਆ ਆ ਉਹ
ਤਿਆਰੀ ਹੋ ਹੈ ਨੰਬਰ ਵਾਲੀ ਦਾ, ਆਪਣੀ ਟਰਾਲਾ ਤਿਆਰ ਹੋ ਜਾਣਾ,
ਟਰਾਲਾ ਬਣਾਉਂਦੇ ਉਹਦਾ ਬਾਅਦ ਦਾ ਕੰਮ ਆ।
ਹੈਂ ਹਾਂ, ਟਰਾਲਾ ਜਦੋਂ ਧਾਰ ਹੋਊਗਾ ਉਹਦੇ ਬਾਅਦ।
ਜਿੱਦਣ ਧਾਰ ਹੋਊਗਾ ਉਦਣ ਬਸ ਫਿਰ
ਫਿਰ ਤਾਂ ਗਿਣਵੇਂ ਦਿਨਾਂ ਚ ਆ ਜਾਣਾ।
ਆਹੋ, ਅੱਛਾ, ਜਦੇ ਲੰਘ ਜਾਂਦਾ ਛਮਾਹੀ ਆਉਂਦੀ, ਜਦੇ ਲੰਘ ਜਾਂਦੀ ਆ।
ਗਿਣਵੇਂ ਦਿਨਾਂ ਚ ਨਾ ਲੈ ਗਈ ਸਾਨੂੰ, ਦੱਸ ਕੇ ਲੈ ਗਈ ਫਿਰ ਅਸੀਂ ਵੀ ਲੈ ਕੇ ਆਉਣਾ।
ਹਾਂ
ਸਾਰਾ ਸਾਲ ਹੋ ਗਿਆ ਸਾਈ ਬੱਤੀ ਨੂੰ ਤਾਂ ਹੋਣਾ ਹੈ।
ਹਾਂ,
ਸਾਲ ਹੋ ਗਿਆ।
ਹੋਰ ਪੁੱਛ ਸਾਲ ਹੋ ਗਿਆ।
ਇਹਨੂੰ ਐਨਕਾਂ ਲਵਾ ਕੇ ਮੁਰੇ ਨੱਚਦੇ ਨਹੀਂ ਆਉਣਾ। ਪੰਜ ਦੱਸ ਇਹਨੂੰ
ਮੈਂ ਡਾਲੇ ਪਰ ਉੱਪਰ ਬਹਿ ਕੇ ਆਉਂਗਾ ਉਹਦੇ।
ਡਾਲੇ ਤੇ ਬਾਂਦਰ ਬਿਠਾਉਣਾ ਏ।
ਆ ਦੇ ਲੈ ਜਿਹੜਾ ਉਸਤਾਦ ਤੇਰਾ,
ਉਹ ਆ ਲੈ, ਆ ਆ
ਗਾਣਾ ਦੱਸਿਆ
ਉਸਤਾਦ ਆ,
ਲੈ ਕਿਆ ਕਰਦਾ
ਤੂੰ ਹੀ
ਉਸਤਾਦ ਤੇਰਾ।
ਦੇਖ।
ਆਹ ਦੇਖ ਲਾ ਉਸਤਾਦ ਕਿਆ ਕਹਿੰਦਾ ਏ।
ਕਹਿੰਦਾ ਲੈ ਉਸਤਾਦ ਨਹੀਂ, ਮੈਂ ਤੈਨੂੰ ਨਹੀਂ ਕਹਿੰਦਾ, ਮੈਂ ਤੈਨੂੰ ਗੱਲ ਕਰੀ ਆ।
ਆ ਕਹੇ ਥੜਾ ਤਾਂ ਤੈਨੂੰ ਕੁਝ ਵੀ ਕਹਿੰਦੇ ਸੁਣਾਇਆ ਨਾ,
ਆਨੂੰ ਕਾ ਫੜ ਕੇ ਲੈ ਕੇ ਜਾਣਾ ਬਾਂਦਰ।
ਯਾਰ ਕਿਆ ਬਈ ਲੱਗਦਾ ਵਾ।
ਸੁਣਾਇਆ ਤਾਂ ਤੈਨੂੰ ਹੈ ਨਾ, ਸੁਣਾਇਆ ਨਾ। ਆ ਦੇਖ ਲਾ,
ਉਹ ਉਹਨੇ ਜਾਂ ਡਾਲਾ ਕਹਿਤਾ
ਛੱਡ ਦੇ, ਛੱਡ ਦੇ, ਸਾਡੇ ਵੱਲ ਆ ਜਾ, ਹੱਥ ਮਿਲਾ
ਛੱਡ ਦੇ ਤੂੰ ਸਾਡੇ ਕਿਹਦੀ ਮਲਾ ਹੱਥ
ਆ
ਇੱਧਰ ਸਾਡਾ ਬਸ।
ਆ ਇੱਧਰ ਮਲਾ ਹੱਥ,
ਜਾਣਾ ਨਹੀਂ ਬਸ, ਉੱਧਰ ਨਹੀਂ ਜਾਣਾ ਹੁਣ।
ਮੈਂ ਨਾਲ ਆ, ਅਸੀਂ ਤਾਂ ਆਪ
ਜਾਣਾ ਨਹੀਂ ਹੱਥ ਇੱਧਰ।
ਚੱਲ
ਕਹਿੰਦੇ ਆ ਤੁਹਾਨੂੰ
ਮੇਰੇ ਨਾਲ ਲੰਬਲਾ ਮੈਂ ਔਖਾ ਹੋਊਂਗਾ ਫਿਰ। ਮੇਰੇ ਪਾ ਮੇਰੇ ਪਾ ਕੰਮ ਜ਼ਿਆਦਾ,
ਚੱਲ ਵਿੱਕੀ ਓਏ, ਉਹ ਉੱਥੇ ਠੀਕ ਹੈ ਜਿੱਥੇ ਹੈਗਾ ਤੇ ਇਹਦਾ ਕੰਮ ਦੂਆ।
ਕਰਤੀ ਨਹੀਂ ਆ ਮੁੱਕਰ ਕੇ ਵਾਲਾ।
ਮੇਰੇ ਪਾ ਕੰਮ ਨਾ ਨਾ ਵੱਧ।
ਨਾ ਗੱਲ ਤਾਂ ਸੁਣ ਇੰਨਾ ਚਾਚੇ ਉਹ ਨਹੀਂ ਨਹੀਂ, ਇੰਨੀ ਗੱਲ ਤੈਨੂੰ ਇਹ ਵੀ ਦੱਸਦਾ ਮੈਂ, ਜੇ ਤੁਸੀਂ ਕੰਮ ਨਾਲ ਕਰਵਾਉਣ ਲੱਗ ਗਏ ਨਾ ਇਹਨੂੰ ਕਹਿ ਕਹਿ ਕੇ
ਇਹਦਾ ਪਤਾ ਪੰਪ ਦੇਖਦਾ ਤੇਰਾ ਢੋਈ ਸਾਹਿਬ ਕੋਈ ਖਤਮ ਹੋਣਾ ਮੇਰੇ ਨਾਲ ਲੱਗੇ।
ਹਾਂ ਕੀ
ਤੁਸੀਂ ਬੁੱਗ ਹੋ ਜਾਣਾ। ਮੈਂ ਤੁਹਾਨੂੰ ਦੱਸਤਾ ਕੰਮ ਭੁੱਲ ਜੂਗੇ
ਤੁਸੀਂ ਕੰਮ ਭੁੱਲ ਜਾਣਾ।
ਹਾਂ
ਇੰਨਾ ਸਿਰ ਜਿਹੜੇ ਹੁਣ ਕਿੰਨੇ ਕਿੰਨਾ ਟਾਈਮ ਕਿਹਦੇ ਉਹਦੇ ਨਾਲ ਡਬਲ।
ਬੋਲੇ ਨਾਲੋਂ ਜ਼ਿਆਦਾ ਨਹੀਂ ਮਾਗੀ ਖਾਂਦਾ ਹੁਣ ਬੋਲੇ ਨਾਲੋਂ ਜਾ
ਹੁਣ ਤਾਂ ਇਹਨੂੰ ਪਤਾ ਵੀ ਆਹ ਟਾਈਮ ਆਹ ਚੀਜ਼ ਪੈਣੀ, ਆਹ ਟਾਈਮ ਆਹ ਪੈਣੀ ਘੋੜਿਆਂ ਨੂੰ, ਇਹਨੇ ਪੁੱਛ ਕੇ ਕਰਨਾ। ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਹੁਣ ਕਿਹੜੀ ਕਰਨਾ ਕਿਹੜਾ ਨਹੀਂ ਕਰਦਾ। ਇਹੋ ਜਿਹਾ ਇਹ ਇਹ ਪਤਾ ਕਿਆ ਹੈ, ਇਹ ਪਤਾ ਕਿਆ, ਇਹ ਮਸਤ ਬੰਦਾ, ਇਹ ਦਿਮਾਗ 'ਤੇ ਟੈਨਸ਼ਨ ਟੂਨਸ਼ਨ ਨਹੀਂ ਲੈਂਦਾ ਨਾ, ਇਹਨੇ ਸੋਚਣਾ ਵੀ ਆਹ ਕਰਨਾ ਉਹ ਕਰਨਾ, ਚੱਲੀ ਜਾਣ ਦੇ
ਕੋਲੇ ਤੇਰੇ ਕੋਲੇ ਹੀ ਰਹਿੰਦੇ ਆਪ।
ਚੱਲੀ ਜਾਣ ਦੇ ਨਾਲ।
ਬਾ ਉਹ ਚੀਜ਼ ਆ ਇਹ।
ਚੱਲੀ ਜਾਂਦੇ ਹੋਗੀ ਟੋਕੀ।
ਪਰ ਐਂ ਆ ਬਾਈ ਸਾਰਾ ਬਹੁਤ ਆ ਮੈਨੂੰ, ਸੱਜੀ ਖੱਬੀ ਬਾਂਹ ਬਣੀ ਪਈ ਆ ਤਾਂ ਹੁਣ।
ਪੰਜ ਕਿੱਲੇ ਕਹਿੰਦਾ ਇਹਨੂੰ ਦੇ ਦੇ ਮੈਂ।
ਆ ਠੀਕ ਆ, ਠੀਕ ਆ, ਆ ਠੀਕ ਆ। ਫੇਰ ਤੂੰ ਅੱਜ ਤੇਰਾ ਠੀਕ ਆ ਇਹ ਜੇ ਪੰਜ ਕਿੱਲੇ ਤੈਨੂੰ ਦਿੰਦਾ ਇਹ ਫੇਰ ਤਾਂ ਠੀਕ ਆ।
ਹੈਂ ਹਾਂ,
ਯਾਰ ਰੇਟ ਚੱਲਦਾ ਮੈਨੂੰ ਵੀ ਰੱਖਣ ਨਾਲ
ਕਿੱਲੇ ਹੀ ਦੇ ਦੀ, ਕਿੱਲੇ ਦੇ ਦੀ ਬਹੁਤ ਆ।
ਹੈ।
ਕਿਹੜੀ ਬਹੁਤ
ਤੂੰ ਘੋੜੇ ਮੇਰੇ ਬੰਦ ਜੂਰੀ ਇੰਨਾ ਕੱਚ ਕਰਨਾ।
ਚਲੋ ਕੰਮ ਸੇਵਕਾ ਖਤਰੇ ਵਾਲਾ ਉਹਦੇ।
ਚਲੋ ਸੇਵਕਾ
ਕੰਮ ਕਰਨੇ ਵਾਲਾ।
ਹੈ ਕਾਲੇ ਕਾਲੇ ਵਾਂ ਕਰਦਾ ਇਹ ਵੀ ਆ।
ਹਾਂ
ਚੱਲੋ ਸੇਵ ਕਰ ਇਦਾਂ ਦਾ ਕੰਮ ਕਰ ਰਿਹਾ।
ਕਾਲੇ ਨੂੰ ਟੀਕਾ ਲੱਗਾ, ਨਸ਼ਾ ਪੂਰਾ ਹੋਇਆ ਹੋਇਆ ਨਾ। ਮੈਂ ਵੀਲ ਚੇਅਰ ਬਿਠਾ ਲਿਆ ਰੋਡ ਤੇ, ਰੋਡ ਤੇ ਉਹਦੇ ਟੋਏ ਜਿਹਾ ਗਈ ਵੀਲ ਚੇਅਰ।
ਹਾਂ ਹਾਂ
ਕਾਲਾ ਮੂੰਹ ਨੂੰ ਕਰਿਆ, ਕਹਿੰਦਾ ਚਲੋ ਸੇਵਕਾ, ਕਹਿੰਦਾ ਤੁਹਾਡਾ ਤਾਂ ਕੰਮ ਖਤਰੇ ਵਾਲਾ ਹੀ ਹੈ।
ਹਾਂ ਕੰਮ ਕਰਦੇ
ਨਸ਼ੇ 'ਚ ਪੂਰਾ ਹੈ ਨਾ, ਟੀਕਾ ਲੱਗਿਆ ਨਸ਼ੇ 'ਚ ਪੂਰਾ।
ਨਸ਼ੇ 'ਚ
ਉਹ ਫਿਰ ਨਸ਼ੇ ਦਾ ਹੁੰਦਾ ਬੰਦਾ।
ਚਲੋ ਮੂੰਹ ਦੀ ਇੱਕ ਬੋਲੇ ਤਾਂ ਚਲੋ ਸੇਵਕਾ, ਕਹਿੰਦਾ ਕੰਮ ਖਤਰੇ ਵਾਲਾ ਹੀ ਹੈ।
ਰਿਕਾਰਡ ਚਾਹੀਦਾ ਤਾਂ ਰਿਕਾਰਡ ਕਰਨੀ ਚਾਹੀਦੀ ਚੀਜ਼।
ਉੱਤੇ ਕਰ ਰਿਕਾਰਡ ਕਰਦੇ ਬੇਫਤਾ ਬਈ ਕਾਲੇ ਨੂੰ।
ਹਜੇ ਵਜੇ ਤਾਂ ਨਹੀਂ ਦਿੰਦਾ ਹੁਣ ਰਾਤ ਨੂੰ।
ਮਾੜਾ ਮਾੜਾ ਲੱਗ ਗਿਆ ਦੇਣ, ਠੀਕ ਆ ਹੁਣ।
ਹੋ ਜਾਣਾ ਸੈੱਟ ਉਹ ਤਾਂ। ਇਹਦੇ ਉਰੇ ਤਵੀਆਂ ਫੇਰੀਆਂ,
ਪੋਲੀ ਜਗ੍ਹਾ ਹੈ ਨਾ, ਪੋਲੀ ਜਗ੍ਹਾ ਮੈਂ
ਕਿਆ ਕਹਿਣਾ?
ਇਹਦੇ ਤਵੀਆਂ
ਮਾਰ ਗੰਨਾ ਪਤਾ ਨਹੀਂ ਯਾਰ ਜੰਮਿਆ ਪਿਆ ਜੰਮਿਆ ਆ।
ਭੰਗ ਵਾਲਾ ਕੰਮ ਅੱਡ ਉਹ ਟੀਕੇ ਦਾ ਵੀ ਮੈਂ ਕਹਿੰਦਾ
ਜੇ ਦਿਖਦਾ ਉਹ ਦੇਖ ਕੇ ਆਉਣਾ
ਹਾਂ ਹਾਂ
ਹੈ ਉਹਦਾ
ਗੰਨਾ, ਕਹਿੰਦਾ ਤਾਂ ਗੰਨਾ ਦੇਖ ਕੇ ਆਇਆ।
ਦੇ ਕੇ ਆਇਆ ਜੰਮਿਆ।
ਭੰਗ ਵਾਲਾ ਕੰਮ ਆ ਟੀਕੇ ਉਹਦਾ।
ਨਾ ਜੰਮਿਆ ਵਾ।
ਹਾਂ ਸਹੀ ਗੱਲ ਆ
ਚੱਲ ਦੇਖ ਕੇ ਆਈਏ,
ਜੇ ਕਾਲੇ ਨੂੰ
ਵੀ ਬੰਦਾ।
ਚੱਲ ਦੇਖ ਕੇ ਆਈਏ।
ਕਾਲੇ ਬੰਦਾ ਕਾਲੇ ਦਾ ਕਿਆ ਹੋ ਗਿਆ, ਕਹਿੰਦਾ ਮੈਂ ਸਿਰ ਦੁਖਦਾ, ਉਹ ਸਿਰੇ ਫੜੀ ਗਿਆ।
ਹੋਇਆ ਗੰਨਾ ਉਹਨਾਂ ਦਾ
ਇੱਕ ਬੰਦਾ
ਹਾਂ
ਹੋਇਆ ਮੈਂ ਨਿਕਲਿਆ ਉਹ ਹਸੀ
ਹੋਰ ਫਿਰ ਨਾਲ ਉਹ ਦੰਦੇ ਕੱਢੀ ਗਿਆ ਬੈਠਾ, ਉਹ ਆਇਆ ਉਹਨੇ ਦੰਦ ਕੱਢਦਾ
ਹਾਂ
ਉਹਦਾ ਮੋਢਾ ਉਤਰਿਆ ਹੋਇਆ ਤਾ।
ਕੱਢਦਾ।
ਅਮਨ ਲੈ ਕੇ ਅਮਨ ਦਾ ਵੀ ਆ ਮੋਢਾ ਉਤਰਿਆ ਦਾ ਅਮਨ ਦਾ, ਜਦ ਉਹ ਵੀ ਐਂ ਕਰੀ ਗਿਆ, ਉਹਨੂੰ ਪਤਾ ਹੀ ਲੱਗਦਾ ਘਰ ਤੱਕ ਹੋਰੇ ਕੋਈ ਬੋਲੀ ਗਿਆ।
ਜਿਹੜੀ ਗੱਲ ਦਿਮਾਗ 'ਚ ਆ ਕੇ ਚੱਲੀ ਜਾਣੀ ਉਹ।
ਹੂੰ
ਹਾਂ ਇੱਕੇ ਗੱਲ ਨੂੰ ਬਾਰ-ਬਾਰ ਉਹੀ ਰਿਪੀਟ ਕਰੀ ਜਾਂਦਾ।
ਬਾਪੂ ਦੇਖ ਕੇ ਮਾੜਾ ਜਿਹਾ
ਫਿਰ
ਗੰਨਾ ਦੇਖ ਕੇ ਆਉਣਾ ਉਹਦਾ ਕਿਹਾ ਜਾਂਦਾ
ਮਾਰਿਆ ਨੀਗਾ ਪਰ ਜੰਮਿਆ ਆ, ਉਹ
ਲੱਗੀ ਰਹੀ ਪੈਣ ਯਾਰ, ਉਹ
ਹੈ।
ਜੰਮਿਆ ਆ,
ਹਰੀ ਪੈਣ ਲੱਗ ਗਿਆ ਤੂੰ।
ਮੈਂ ਉਹੀ ਕਹਿੰਦਾ ਉਹਨੂੰ ਦਈਏ ਮਾੜਾ ਜਿਹਾ ਹੌਸਲਾ ਵੀ ਜੰਮਿਆ ਭਾਈ। ਅੱਜ ਫੇਰ ਕਹਿੰਦਾ ਕਹਿੰਦਾ ਜੰਮਿਆ ਆਊਗਾ ਗੰਨਾ ਯਾਰ ਮੇਰਾ, ਮੈਂ ਜੰਮਿਆ ਹੋਣਾ।
ਮੈਂ ਜੰਮਿਆ ਆਉਣਾ
ਉਹ ਜੰਮਿਆ ਆ। ਗੰਨਾ ਵਧੀਆ ਨਿਕਲਿਆ ਵਿਆ, ਉਹ ਗੰਨਾ ਨਿਕਲਿਆ
ਜੰਮਿਆ ਆਹ ਦਿਖਦਾ ਬਹੁਤ ਲੱਗਦਾ ਮੈਨੂੰ।
ਲੱਗ ਗਿਆ ਦੇਖਣ।
ਵੈਨ ਪੂਰਾ ਪ੍ਰੋਪਰ ਹੈ ਨਾ।
ਹੁਣ ਸਿਆਲਾਂ 'ਚ ਦਿਖਣਾ ਹੋਇਆ ਨਾ ਟਾਈਮ
ਹਾਂ ਹਜੇ ਰੁਕ ਲੱਗੂਗਾ ਦੋ ਚਾਰ ਦਿਨ ਹੋਰ ਸਿਆਲ ਹੈ।
ਦਸ ਮਿੰਟ ਅਸੀਂ ਚੱਲਦੇ, ਫਿਰ ਦੇਖ ਕੇ ਆਉਂਦੇ ਆ। ਥੋੜੇ ਹੋਰ ਸੂਰਜ ਡੁੱਬੇ ਮਾੜੇ ਜਿਹਾ।
ਤਵੀਆਂ
ਸੂਰਜ ਹੇਠਾਂ ਗਿਰਨ ਦੇ
ਹਾਂ ਫੇਰ ਚੱਲਦੇ ਮਾੜਾ ਜਿਹਾ।
ਚੱਕ ਦੋ।
ਐ ਤਾਂ ਦਿਖਣੇ ਆਪਾਂ ਨੂੰ।
ਹਾਂ
ਸੂਰਜ ਜਾਊਗਾ ਥੱਲੇ, ਹਲਕੀ ਰੋਸ਼ਨੀ 'ਚ ਦਿਖੂਗਾ ਗੰਨਾ।
ਮੈਂ ਦੇਖ ਕੇ ਆਇਆ ਤਾਂ ਨਾ, ਮੈਂ ਜਾ ਕੇ ਆਇਆ ਉਹ ਭਈਏ ਲਾਏ।
ਹਾਂ ਤਾਂ ਹਲ ਧੁੱਪ ਕਰਕੇ ਅੱਧੀ ਅੱਖ ਖੁੱਲਦੀ ਆਏ, ਫਿਰ ਆਏ ਖੁੱਲਣੀ ਪੂਰੀ ਤੂੰ।
ਆਇਆ ਮੈਂ ਇੱਕ ਮਿੰਟ।
ਨਾ ਸੂਰਜ ਪਤਾ ਗੱਲ ਕਿਆ ਚ ਗੰਨਾ ਜੇ ਹੈਗਾ ਵੀ ਦਿਖਦਾ ਘੱਟ ਆ ਫਿਰ ਟਾਈਮ।
ਹਾਂ ਹਾਂ ਕਿਉਂਕਿ ਕੋਈ ਵੀ ਫਸਲ ਹੈ ਨਾ, ਉੱਧਰ ਸੂਰਜ ਡੁੱਬਦਾ ਹੋਵੇ
ਸੂਰਜ ਸੂਰਜ ਸਿੱਧਾ ਪੈਂਦਾ ਉੱਪਰ।
ਹਾਂ
ਜਾਂ ਫਸਲ ਜੰਮਦੀ ਹੈ, ਉਹ ਨਹੀਂ ਕਹਿੰਦਾ।
ਹੂੰ
ਜਾਂ ਫਸਲ ਜੰਮਣ ਲੱਗਦੀ, ਕਣਕ ਹੋਈ, ਮੱਕੀ ਹੋਈ, ਜਿਹੜਾ ਕੁਛ ਹੈ, ਜਾਂ ਉੱਧਰ ਸੂਰਜ ਡੁੱਬਣ ਲੱਗ ਜਾਵੇ, ਉੱਧਰ ਸਵੇਰੇ ਚੜੇ ਚੜਦਾ ਹੋਵੇ ਸੂਰਜ, ਫਿਰ ਦੂਜੀ ਸਾਈਡ ਨੂੰ ਬੈਠ ਕੇ ਦੇਖ, ਫੇਰ ਪਤਾ ਲੱਗਦਾ ਬੈਠ ਕੇ ਉਹ ਵੀ ਹੈ ਕਿ ਨਹੀਂ।
ਮੱਕੀ ਹੋਈ ਚੱਲ ਫੇਰ ਦਿਖਦਾ। ਸਹੀ ਗੱਲ।
ਜਾਂ ਇਹਨੂੰ ਜਿਹਨੂੰ ਛੇਪਣ ਦੇ ਲਈ ਲਾਲ ਜਾ ਹੋ ਗਿਆ ਨਾ ਇਹ, ਫੇਰ
ਅੱਜ ਵੀ ਵੈਸੇ ਹਾਂ
ਇਹ ਚੱਲਦੇ ਫੇਰ ਪਤਾ ਵੀ ਕਿਆ ਚੀਜ਼ ਬਣ ਜੰਮਿਆ।
ਦੇਖੀ ਫਿਰ ਐ ਪਤਾ ਵੀ ਖੇਤ ਕਿਆ ਚੀਜ਼ ਆ। ਜਾਂ ਫਿਰ ਉੱਪਰ ਹੋ ਖੜਾ ਹੋਵੇ ਸਿਰ ਪਰ ਇਹ,
ਮੱਕੀ ਵੀ ਐਂ ਦਿਖਦੀ ਆ।
ਹਾਂ
ਜਾਂ ਫਿਰ ਉੱਪਰ ਸਿਰ ਪਰ ਖੜਾ ਹੋਵੇ,
ਹਾਂ ਫੇਰ ਤਾਂ ਕੁਝ ਨਹੀਂ ਦਿਖਦਾ।
ਫਿਰ ਬੰਦਾ ਅੰਨ੍ਹਾ ਹੋ ਜਾਂਦਾ।
ਵਾਹ ਫੇਰ ਬੰਦਾ ਨਾ
ਉੱਥੇ ਗਿਆ ਕਰ ਬੂਟੇ ਪਲਟਾਵੇਂ ਮਾਰੇ ਚਾਚੇ ਉੱਥੇ ਜਿੱਥੇ ਬੂਟੇ ਉਠਾ ਦੇ,
ਕਿੱਥੇ ਲੈ ਬਲਟਾਵੇਂ ਅਸੀਂ ਫਾਲੇ ਕਮਾਏ ਆਪਣੇ ਭੈਣ, ਫਾਲ ਇੱਕ ਵੀ ਨਹੀਂ ਯਾਰ ਛੱਡੀ।
ਉਹ ਤਾਂ ਸੁੱਕ ਗਿਆ ਨਾ ਭੁੱਬਲ ਬਾ ਫੇਰ ਤਾਂ ਲੈ ਲਾ।
ਉਹ ਬੜਾ ਮੈਂ ਤਾਂ ਇਹਨੂੰ ਕਿਹਾ, ਮੈਂ ਕਰਦੇ ਅੱਜ ਹੁਣ ਤੂੰ ਵੀ ਕਿਹੜੇ ਬਹੁਤ ਗਿਣੀ ਹੈ ਤੂੰ ਤੂੰ ਕਲੀਕ ਹੈ ਕਿਤੇ ਹੋਰ
ਉਹ ਦੇਖ ਪਹੁੰਚ ਵੀ ਗਿਆ ਗੰਨਾ ਦੇਖਣ, ਸਕੂਟਰੀ ਲੈ ਗਿਆ ਪਿੱਛੇ, ਉਹ ਉਹਦੇ ਵੜ ਗਿਆ ਵਿੱਚ।
ਕਹਿੰਦੇ ਯਾਰ ਆਪਣਾ ਦੇਖਣ।
ਉਹਨੂੰ ਕਿੱਥੇ, ਉਹਨੂੰ ਤਾਂ ਤਵਾ ਹੈ ਬਸ ਵੀ ਜਿਹੜੀ ਚੀਜ਼ ਦੇਖਣੀ ਆ ਉਹਦੇ ਸਕੂਟਰੀ।
ਉਹ ਪਰਲਾ ਜਿਹਾ ਦਿਖਦਾ ਹਨਾ, ਜਿਹੜਾ ਪਰਲਾ ਤਾਂ ਉਹ ਉਹਦੀ ਜੰਮ ਜ਼ਿਆਦਾ।
ਨਹੀਂ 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 ਉਹ ਨਹੀਂ, ਉਹ ਨਹੀਂ ਇੰਨਾ ਹੈਗਾ।
ਨਹੀਂ ਨਹੀਂ ਗਿਆ ਕਿਹੜਾ ਜਦ ਸਿਰੇ ਵਾਲਾ ਹੈ ਭਾਈ ਵਾਲਾ, ਉਹ ਜ਼ਿਆਦਾ ਦੁੱਧ ਨਹੀਂ ਤੇ।
ਹਾਂ, ਉਹ ਉਹੀ ਉਹ ਨਿਕਲ ਨਿਕਲਿਆ ਹੋਇਆ ਹੈਗਾ, ਉਹ ਵੱਢ ਤਾਂ ਦਵੀਆਂ ਨੇ।
ਅੱਛਾ
ਹਾਂ, ਵੱਢਣ ਕਰਕੇ ਪਰ ਉਹਨੇ ਜੰਮ- ਨਿਕਲਣਾ ਛੇਤੀ ਆ ਪਰ।
ਅੰਨਾ ਦਾ ਤੁਰਕ ਨਾ ਗਿਆ ਤਾਂ ਨਾ ਗਿਆ ਤਾਂ
ਯਾਰ ਜੱਗੇ ਦਾ ਗੰਨੇ ਦੇ ਵਿੱਚ ਇਹਨਾਂ ਨੇ ਦੇਖੇ ਕਾਲੇ ਦੇ ਮਿੱਟੀ ਜ਼ਿਆਦਾ ਪਾਈ ਹੈ ਗੰਨੇ ਪਰ।
ਹਾਂ,
ਅੱਛਾ ਇਹ ਸਾਹਿਬ ਜੀ ਇਹਨਾਂ ਤੇਰੇ ਜੱਗੇ ਨਾਲ ਨੇ ਮਿੱਟੀ ਬਹੁਤ ਪੈਰਾਂ ਨਾਲ ਕੁਝ ਵੀ ਹੈ ਚਾਹੇ ਜਾਂ ਸਿਆੜ ਡੂੰਘਾ ਹੈ ਨਾ ਫਿਰ ਮਿੱਟੀ ਜ਼ਿਆਦਾ ਹੀ ਪੈ ਜਾਂਦੀ ਹੈ।
ਜੱਗੇ ਨਾ ਨਾ ਪੈਰਾਂ ਨਾਲ ਪਵਾਈ ਆ ਮਾੜੀ ਮਾੜੀ। ਇਹਦੇ ਨਾਲੋਂ ਵਧੀਆ ਪਾਣੀ ਲਾ ਦਵਿਆ ਯਾਰ।
ਪਾਣੀ ਨਾ ਲਾਵੇ ਮੈਂ ਉਹ ਯਾਰ ਇਹਨਾਂ ਨੇ ਕਾਲੇ ਨੇ ਤਾਂ ਸੁਹਾਗਾ ਹੀ ਮਾਰਤਾ,
ਵੀ ਤਾਂ ਪਾਣੀ ਤਾਂ ਲਾਇਆ ਹੀ ਇਹਨਾਂ ਨੇ ਸਵਾਗ।
ਟਰੈਕਟਰ ਨਾਲ ਸੁਹਾਗਾ ਮਾਰਿਆ ਇਹਨੇ ਮੀਟ, ਕਹਿੰਦਾ ਮਾੜਾ ਮਾੜੀ ਮਿੱਟੀ ਪਾਉਂਗਾ, ਪੈ ਗਈ ਜ਼ਿਆਦਾ ਮਿੱਟੀ। ਉਹਨਾਂ ਨੇ ਪਵਾਈ ਪੈਰਾਂ ਨਾਲ, ਉਦੋਂ ਭਈਆਂ ਨੇ ਜ਼ਿਆਦਾ ਪਾਤੀ ਕੋਹਲੀ ਨਾਲ।
ਹੂੰ,
ਇਹਦਾ ਮਾੜੀ ਜਿਹੀ ਗਿਰਿਆ ਪੈਰ ਵੱਜੇ ਤੇ ਮਾੜੀ ਜਿਹੀ ਬਸ ਅੱਧੀ ਅੱਧੀ ਮੱਛੀ ਲੰਗੀ, ਅੱਧੀ ਵੀ ਮਿੱਟੀ, ਬਸ ਇੰਨੇ ਮੇ ਇੰਨੇ ਮੇ ਫਰਕ ਪੈ ਜਾਂਦਾ।
ਵੀ ਬਸ ਤੁਰੀ ਜਾਵੇ ਬੰਦਾ ਬੱਟ ਪਰ, ਮੇਨ ਬੱਟ ਪਰ ਤੁਰ ਪਿਆ ਬੰਦਾ ਨਾ, ਉਹਦੇ ਨਾਲ ਪੈ ਜਾਂਦੀ ਆ। ਹਾਂ,
ਚੱਲ ਗੰਨਾ ਉਹਦਾ ਬਹੁਤ ਟੌਪ ਦਾ ਜੰਮਿਆ, ਬਹੁਤ ਟੌਪ ਦਾ ਸਿਰੇ ਦਾ ਗੰਨਾ ਪਜਾਮਾ,
ਜੱਗੇ ਦਾ ਨਾ
ਅੰਨਾ ਨਾ ਨਿਕਲੇ ਬਾਹਰ।
ਜਿੰਨਾ ਕਹਿੰਦੇ ਜਿੰਨਾ ਕਹਿੰਦੇ ਉਨਾ ਜੰਮ ਹੈ।
ਜੰਮ ਪੂਰਾ ਵਧੀਆ ਉਹਦਾ ਹੈ, ਲੋਟ ਆ ਉਹ।
ਹਾਂ ਪਚਾਸੀ ਪਚਾਨਵੇਂ ਦੂਆ ਅਠਾਰਾਂ ਤਾਂ ਉਹ
ਅਠਾਰਾਂ ਅਠਾਰਾਂ ਜੰਮ ਦਾ ਹੀ ਫਰਕ ਆ।
ਜੰਮ ਦਾ ਵੀ ਫਰਕ ਹੈ
ਇਹ ਪਚਾਨਵੇਂ ਉੱਕਣਾ ਜੰਮ ਨਹੀਂ ਹੈਗਾ, ਪਚਾਨਵੇਂ ਦਾ ਪਚਾਨਵੇਂ ਦਾ ਮੈਂ ਦੇਖਿਆ ਜਾਂ ਘੱਟ ਆ।
ਇਹਦਾ ਪਚਾਨਵੇਂ ਦਾ ਜੰਮਣ ਸ਼ਕਤੀ ਘੱਟ ਆ, ਇਹਦੀ ਜੰਮਣ ਸ਼ਕਤੀ ਥੋੜ੍ਹੀ ਜਿਹੀ ਪਚਾਨਵੇਂ ਦੀ ਘੱਟ ਹੈ।
ਹਾਂ,
ਇਹਦਾ ਕਿਹੜਾ ਪਚਾਨਵੇਂ ਆ ਇਹ ਇਹਦਾ?
ਇਹਦਾ ਕਾਲੇ ਦਾ ਮਿਕਸ ਜਿਹਾ ਹੈ ਯਾਰ, ਦੋ ਬੀਜ ਅਠਾਰਾਂ ਇੱਕ ਉਹ ਮਿਕਸ ਆ ਵਿੱਚ।
ਹਾਂ ਅਠਾਰਾਂ ਹੈ ਇਹਦਾ, ਅਠਾਰਾਂ ਹੈ, ਅਠਾਰਾਂ ਹੀ ਹੈ ਮੈਂ ਕਹਿੰਦਾ, ਪਤਾ ਨਹੀਂ
ਉਦੋਂ ਜਗਦੀਪ ਨੇ ਕਹਿੰਦੇ ਤੇ ਇਹਨੂੰ ਕਹਿੰਦਾ ਯਾਰ ਚੱਜ ਦਾ ਤਾਂ ਬੀਜ ਲੈਂਦਾ ਜੇ ਬੀਜਣਾ ਹੀ ਤਾਂ।
ਚੱਲ
ਮਿਕਸ ਜਿਹਾ ਕੰਮ ਹੈ।
ਲੱਗ ਜਿਵੇਂ ਫਿਰ ਆਈ ਚਮਕਦੀ ਆ ਬਾਈ।
ਹੈਂ ਹਾਂ, ਉੱਥੇ ਜ਼ਿਆਦਾ ਦੀ ਮੈਂ ਕੋਲ ਚਾਹ ਦੇ ਕੇ।
ਉੱਥੇ ਤੁਹਾਡੇ ਖੇਤ ਕੋਲ ਤਾਂ ਜ਼ਿਆਦਾ ਦਿਖਦੀ ਹੋਣੀ ਕੋਲ ਤੇ ਦੇ ਸਿਆੜ ਦਿਖਦੇ ਆ ਨਾ ਇਹ
ਹਾਂ, ਦਿਖਦੇ ਆ, ਇੰਨਾ ਇੰਨਾ ਬਾਹਰ ਆ ਯਾਰ
ਕਾਲੇ ਤਾਂ ਬੇਧੜਕ ਹੋਈ ਵੀ ਸੀ।
ਗੰਨੇ ਦੀ।
ਅੱਛਾ ਜੇ ਕਾਲਾ ਦੋ ਦਿਨਾਂ ਮੈਂ ਫਸਿਆ ਰਿਹਾ ਤਾਂ ਜੇ ਪਾਣੀ ਲਾ ਲਾਉਂਦਾ ਤਾਂ ਜੰਮਣਾ ਵੀ ਨਹੀਂ ਤਾਂ।
ਫੇਰ ਜੰਮਣਾ ਨਹੀਂ, ਸਹੀ ਗੱਲ ਆ, ਇਹ ਵੀ ਨਹੀਂ
ਇਹ ਵੀ ਤੈਨੂੰ ਗੱਲ ਦੱਸਦਾ ਭੁੱਬਲ ਮੈਂ ਸੁੱਕ ਜਾਣਾ ਤਾਂ ਇਹਨੇ।
ਯਾਰ। ਧੁੱਪ ਤਾਂ ਦੇਖ ਕਿਹੜੇ ਹਿਸਾਬ ਨਾਲ ਆਇਆ ਚਾਚੇ
ਹਾਂ ਹੋਰ ਹੈ।
ਆ। ਹੁਣ ਤਾਂ ਬੂਟਿਆਂ 'ਚ ਨਹੀਂ ਗਿੱਲ ਰਹਿੰਦੀ, ਹੋਰ ਤਾਂ ਰਹਿਣੀ ਕਿਤੇ ਨਹੀਂ, ਬੂਟਿਆਂ ਦਾ ਛਾਵਾਂ ਹੀ ਆ।
ਹਾਂ
ਚੱਲ ਉਹਦੇ ਫੋਨ ਕਰਤਾ ਵੀ ਖੁਸ਼ੀ ਆ ਹੁਣ।
ਹਾਂ ਹਾਂ ਵੀ ਬਹੁਤ ਜੰਮਿਆ ਆ। ਇੱਕ ਟਰੇਲੇ ਨੂੰ ਗਲੀਸ ਕਰਾ ਲਾ ਗਾਹ ਨੂੰ।
ਹਾਂ, ਜ਼ਖਮ ਜ਼ਖਮ ਹੋ ਗਏ ਸੈੱਟ ਹੁਣ, ਹੁਣ ਭਰੂਗੇ ਜ਼ਖਮ। ਹੋਰ ਪੰਚਾ ਸੁਣਾ ਦੇ ਕੋਈ ਗੱਲਬਾਤ, ਢਿੱਲਾ ਜਿਹਾ ਫਿਰਦਾ।
ਤਾਂ ਤੁਸੀਂ ਕਹਿੰਦੇ ਤਵੇ ਵੇਚ ਦੇਣੀ ਹੈ ਉਹ ਪੁਰਾਣੀ ਥੋੜੀ ਹੈ।
ਕਿਹੜੀਆਂ ਲੈਣੀਆਂ?
ਮੈਂ ਮੈਂ ਕਿੱਥੇ ਲੈਣੀ ਹੈ?
ਮੇਰੇ ਕੋਲ ਗੱਲ ਕਰਦੀ ਲੈਣੀ ਹੈ ਤੂੰ
ਹਾਂ, ਕਿਆ ਇਸ ਤਾਂ ਬੜੀਆਂ ਪਾ ਕੇ ਲੈ ਜਾਉਂਗੇ।
ਦੱਸ, ਉਹ ਕਰ ਦੇਣਾ ਸੌਦਾ ਆਪਾਂ ਨੇ।
ਬ ਬ ਸੱਚ ਵਾਲੀ ਦਾ ਵਾਲਾ ਬੜੇ ਖਿੱਚੂਗਾ ਉਹ।
ਹਾਂ ਉਹ ਮੈਂ ਇਕੱਠਾ ਕਰਾਈ ਢਿੱਡ ਜਾਊਗਾ ਦੇਖ ਲਈ ਫਿਰ।
ਢਿੱਡ ਢੱਡ ਇਕੱਠਾ ਕੋਈ ਨਹੀਂ ਹੁੰਦਾ ਹੈਗਾ, ਰੇਤਾ ਮਾਰੇ ਇਕੱਲਾ ਹੀ ਕੱਢ ਕੇ ਲੈ ਗਿਆ ਉੱਤੇ ਤੇ।
ਹਾਂ
ਹਾਂ,
ਮੈਸੀ ਮੂਸੀ ਨੂੰ ਦੋ ਜਣ ਦੋ ਦੋ ਜੇਸੀਬੀ ਨੇ ਕੱਢਿਆ ਉਹ, ਦੋ ਜਣ ਪਾ ਕੇ
ਕਿਹਦੇ ਨੂੰ
ਉੱਥੇ ਦਰਿਆ 'ਚ।
ਦਰਿਆ 'ਚ ਜਾਂਦੇ ਆ ਇਹ
ਇਹ ਇਕੱਲੇ ਕੱਢ ਲਿਆ?
ਹਾਂ, ਮੈਂ ਖੜਾ ਆ, ਉਹਦੇ ਰੇਤਾ ਲੈਣ ਗਏ ਤੇ
ਕਿਆ ਲੈਣ ਗਏ ਤੇ ਤੁਸੀਂ? ਲਾਗੇ ਮਕਾਨ ਸਿੱਟਣ
ਜਾਂ ਸਮਾਨ ਇਕੱਠਾ ਕਰਦੇ।
ਕੰਮ ਸਮਾਨ ਨੇੜੇ ਤੇੜੇ ਕਰੇ।
ਨੇੜੇ ਕਰ ਲਿਆ। ਬਸ ਠੀਕ ਹੈ,
ਹਮ ਖਿੱਚੀ ਕਰ ਇੱਕ ਲੱਤ ਖਿੱਚੀ ਉਹਦੀ।
ਖਿੱਚੇ ਤੋਂ ਖਿੱਚੇ ਤੋਂ ਹੁਣ
ਉਹ ਗੰਨਾ ਤਾਂ ਹੁਣ ਦਿਖਦਾ ਅੱਖਾਂ ਨਾਲ ਬਹੁਤ ਜੰਮਿਆ ਵਾ।
ਕਾਲਾ ਕਹਿੰਦਾ ਮੇਰਾ ਗੰਨਾ ਦੇਖ ਕੇ ਆ। ਗੰਨਾ ਦੇਖਦਾ ਉਹ ਕਹਿੰਦਾ ਇੱਕਣਾ ਜੰਮਿਆ ਲੈ।
ਜੰਮ ਗੰਨਾ ਆ ਇਹ ਤੁਹਾਨੂੰ ਸਮਾਂ ਲੈ, ਗੰਨਾ ਸਹੀ ਜੰਮ ਗਿਆ ਪੂਰਾ ਯਾਰ।
ਅਜੇ ਤਾਂ ਸਿਆੜਾਂ ਨੂੰ ਸਾਹਮਣੇ ਖੜੀ।
ਬਾਕੀ ਗੱਲ ਚੱਲਦੀ ਬਾਈ ਐਦਾਂ ਬਾਈ।
ਤੇ ਮੈਂ ਤੈਨੂੰ, ਤੂੰ ਕਹਿੰਦਾ ਵੀ ਮੱਕੀ ਆ ਉਹ ਵਧੀਆ ਵੀ ਆਹ ਆਹ ਮਾੜੀ ਹੈ, ਤੇ ਮੈਂ ਤੈਨੂੰ ਦੱਸਿਆ ਤੈਨੂੰ ਆ ਵੀ ਹੈ, ਇਹ ਵੀ ਦੋ ਸਾਲ ਦੇ ਆ।
ਹਾਂ, ਹੁਣ ਮੱਕੀ ਆਹ ਵੀ ਆ, ਆਹ ਵੀ ਆ, ਨਾਲੇ ਬੂਟੇ ਦੋ ਸਾਲ ਦੇ ਵੀ ਦੋ ਸਾਲ ਦੇ ਆ।
ਇਹ ਫਰਕ ਕਿਆ ਹੁਣ?
ਹਾਂ, ਇਹ ਇਹਨਾਂ 'ਚ ਮੱਕੀ ਤਕੜੀ ਖੜੀ ਆ, ਇਹ 'ਚ ਮਾੜੀ ਆ। ਚਾਚਾ ਨੂੰ ਫੱਕ ਤੂੰ ਵਸ ਗਿਆ।
ਫਰਕ ਇਹਦੇ ਮੈਂ ਦੱਸ ਦਿੰਦਾ ਕਿਆ ਹੈ ਇਹਦੇ ਵਿੱਚ ਫਰਕ ਪਤਾ ਹੈ?
ਹਾਂ,
ਇਹ ਲਾਈਨ ਦਾ ਫਰਕ ਹੈ।
ਇਹ ਲੈਣ ਲਾਈ ਬਾਈ ਪੂਰਬ ਤੇ ਪੱਛਮ, ਇਹ ਲਾਈ ਉੱਤਰ ਦੱਖਣ ਵਾਲੀ ਆ, ਆਹ ਵਾਲੀ ਉੱਤਰ ਦੱਖਣ ਵਾਲੀ ਆ, ਇੰਨਾ ਹੀ ਫਰਕ ਪੈ ਜਾਂਦਾ।
ਹਾਂ, ਉਹ ਉੱਤਰ ਦੱਖਣ ਵਾਲੀ ਹੈ। ਇਹਨੂੰ ਇਹਨੂੰ ਦੇਖ, ਇੱਥੇ ਉਰੇ ਆ ਜਾ ਮੇਰੇ ਕੋਲ। ਇਹਨੂੰ ਆਹ ਦੇਖ ਇੱਥੇ ਤੇ ਇਹਨੂੰ ਆਹ ਸੂਰ ਚੜ ਗਿਆ ਇੱਧਰ ਤੇ ਆ, ਇਹ ਤਾਂ ਸਿੱਧਾ ਹੋਣਾ, ਧੁੱਪਾ ਪੈਣੀ ਥੱਲੇ,
ਜਾਂ ਸੂਰਜ ਉੱਪਰ ਚਲੇ ਗਿਆ ਵਿੱਚ ਧੁੱਪਾਂ ਧੁੱਪਾਂ ਪੈ ਜਾਂਦੀ ਸਿੱਧੀ ਉਰੇ।
ਧੁੱਪ ਪੈਣੀ ਸਿੱਧੀ ਇਹਨੂੰ। ਕਣਕ ਨੂੰ ਰੇਕ ਫਸਲ ਨੂੰ ਫਰਕ ਇਹਦਾ ਫਿਰ।
ਹਾਂ, ਇਹਨੂੰ ਜਾਂ ਸੂਰਜ ਉੱਪਰ ਪੈਂਦਾ ਹੀ ਨਹੀਂ, ਸੌਰਾ ਆ ਜਾਂਦਾ ਵਿੱਚ।
ਹੁਣ ਇਹਨੂੰ ਦੱਸ ਕਿੱਥੇ ਸੂਰਜ ਦਿਖੂਗਾ? ਇਹਨੂੰ ਪੈਣਾ ਹੀ ਨਹੀਂ। ਇਹਨੂੰ ਸ਼ੌਰਾ ਆ ਜਾਂਦਾ, ਪਾਲਾ ਸ਼ੌਰਾ ਇੱਧਰ ਆ ਜਾਂਦਾ।
ਹਾਂ, ਜੇ ਸੂਰਜ ਜਾਂਦਾ ਵੀ ਸਾਈਡ ਪਰ ਤਾਂ ਇੱਕ ਦੂਜੇ ਪਰਛਾਵਾਂ ਆ ਜਾਂਦਾ ਇੱਧਰ ਨੂੰ।
ਹਾਂ ਹਾਂ, ਇਹ ਫਰਕ ਹੈ।
ਉਰੇ ਆਇਆ ਜੇ ਸੂਰਜ ਪੈਂਦਾ ਪਰਛਾਵਾਂ ਉੱਧਰ ਨੂੰ ਜਾਂਦਾ ਆ।
ਹਾਂ,
ਜਿਹੜਾ ਸੈਂਟਰ 'ਚ ਖਾਲੀ ਪਈ ਆ ਉੱਥੇ, ਹਾਂ, ਤਾਂ ਹੀ ਸੈਂਟਰ ਸੈਂਟਰ ਮਾ ਤਕੜੀ ਹੋ ਜਾਂਦੀ ਮੱਕੀ।
ਉਹ ਉੱਥੇ ਤਾਂ ਸੂਰਜ ਸਿੱਧਾ ਆਉਣਾ ਹੀ ਆਉਣਾ ਉੱਥੇ।
ਮੱਕੀ ਕੋਈ ਫਸਲ ਚੱਲ ਬਾਕੀ,
ਹਾਂ, ਇਹ ਫਰਕ ਹੈ ਇਹਦਾ। ਕੋਈ ਵੀ ਫਸਲ ਹੈ ਤਾਂ ਹੀ ਮੈਂ ਕਹਿੰਦਾ ਇਹ ਲੋਟ ਲੈਣ ਲੱਗਣੀ ਚਾਹੀਦੀ ਆ ਇਹ।
ਹਾਂ, ਚਾਹੀਦੀ ਏਦਾਂ ਹੀ ਆ, ਚਾਹੇ ਸਾਰਾ ਹੰਢਾਟ ਕੇ ਲਾ ਲਓ, ਪਰ ਲਾਓ ਹਿਸਾਬ ਨਾਲ ਵੀ ਉੱਤਰ ਦੱਖਣ ਲੱਗੇ।
ਹਾਂ, ਉੱਤਰ ਦੱਖਣ ਬਸ। ਆਹ ਦੇਖ ਹੁਣ ਇਹਦੀ ਵੀ ਇਦਾਂ ਹੀ ਆ, ਇਹਦਾ ਵੀ ਫਰਕ ਹੈ ਨਾ।
ਆ ਦੇਖ, ਹਾਂ, ਜਾਂ ਸੂਰਜ ਸੈਂਟਰ ਮਾ ਆਉਂਦਾ ਨਾ, ਪੂਰੇ ਰੋ ਜਾਂ ਪੂਰੇ ਰੋਹ ਪਰ ਹੁੰਦਾ ਸੂਰਜ, ਫਿਰ ਧੁੱਪ ਪੈ ਜਾਂਦੀ ਚ।
ਸੂਰਜ ਸੈਂਟਰ ਆਉਂਦਾ, ਇਹਦੀ ਰੋਸ਼ਨੀ ਪੈਂਦੀ ਪੂਰੀ, ਧੁੱਪ ਵੀ ਪੈਂਦੀ ਹੈ। ਹਾਂ, ਇਹਦੇ ਬਾਅਦ ਧੁੱਪ ਕ੍ਰਾਸ ਹੋਣੀ ਆਏ ਹੌਲੀ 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 ਆਏ, ਫਿਰ ਕ੍ਰਾਸ ਹੋ ਜਾਣੀ ਬਸ।
ਹਾਂ ਹਾਂ, ਬਾਕੀ ਲੈ ਬਾਈ ਤੁਹਾਨੂੰ ਦਿਖਾ ਦਿੰਦੇ ਹੁਣ ਗੰਨਾ ਕਿੱਥੇ ਮਾੜਾ ਗੰਨਾ ਜੰਮਿਆ ਪੂਰਾ।
ਲੈ ਦੇਖ ਲੈ ਗੰਨਾ ਪੂਰਾ ਜੰਮਿਆ ਗੰਨਾ ਯਾਰ।
ਲੈ ਮੈਂ ਤੁਹਾਨੂੰ ਮੈਂ ਲੈਣ ਦਿਖਾਉਣਾ ਬਾਈ, ਲੈ ਆ ਲੋ।
ਉਹ ਉਹ ਕਹਿੰਦੇ ਵੀ ਹਲੇ ਜੰਮ ਇਹ ਤੇਰਾ ਇਹ
ਹੁਣ ਜੰਮ ਪੂਰਾ ਗੰਨੇ ਦਾ ਹੀ ਤੇ ਵੱਧ ਕਹਿ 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 ਸਕਦੇ ਹਾਂ, ਠੀਕ ਨਹੀਂ? ਇਹ ਪੂਰਾ ਜੰਮ ਆ।
ਪੂਰਾ ਜੰਮ ਹੈ। ਇਹ ਜ਼ਮੀਨ ਦਾ ਫਰਕ ਹੈ ਥੋੜਾ ਜਿਹਾ, ਉਹ ਥੋੜੀ ਜਿਹੀ ਡੱਕ ਹੈ, ਉਹ ਦੇਖ ਲੈਂਦੇ ਆ। ਹੁਣ ਪਰਲਾ ਆਹ ਤਾਂ ਪੂਰਾ ਜੰਮ ਆ ਹੁਣ, ਇਹਦਾ ਕੋਈ ਕਸਰ ਨਹੀਂ ਹਨਾ।
ਹਾਂ, ਤੇ ਗਾਹਾਂ ਦੇਖਣ ਜਾ ਕੇ
ਦੇਖ ਲੈ ਕਿ ਕਿੰਨਾ ਫਰਕ ਆ ਮੱਕੀ ਦਾ, ਦੇਖ ਲੈ ਦੇਖ
ਬਹੁਤ ਫਰਕ ਆ। ਆ ਦੇਖੋ, ਆ ਦੇਖ, ਮੱਕੀ ਸੈਂਟਰ 'ਚ ਹੈ ਉਹ ਨਹੀਂ, ਮੰਨ ਲਾ ਬਹੁਤ ਘੱਟ ਹੈ ਇਹ, ਉਹਨਾਂ ਦੇ ਸੈਂਟਰ 'ਚ ਮੱਕੀ ਪੂਰੀ ਆ। ਫਰਕ ਤਾਂ ਹੈ ਬਈ, ਜਿਹੜੇ ਬਾਕੀ ਬੂਟੇ ਦੇ ਬੀਜਦੇ ਆ ਬਾਈ ਨੂੰ ਪਤਾ ਹੀ ਗੱਲ ਦਾ।
ਆ ਦੇਖੋ ਜੰਮ ਦੇਖ ਕਿ ਕਿੰਨਾ ਹੁਣ ਗੰਨੇ ਦਾ।
ਉਹ ਹੁਣ ਫੁੱਟ ਰਿਹਾ।
ਆ ਕੰਡ ਫੁੱਟ ਗਈ ਸਾਰਾ ਗੰਨਾ।
ਆ ਦੇਖ, ਆ ਦੇਖ ਕਿਹੜਾ ਸਾਰਾ ਮੂੰਹ ਮੂੰਹ ਹੈ, ਮੂੰਹ ਕੱਟਦਾ ਕਿ ਨਹੀਂ?
ਕੱਲ ਦਾ ਵਾਰ ਹੈ, ਕੱਲ ਕੱਲ ਸੁਹਾਗਾ ਮਾਰਿਆ ਇਹਨੂੰ, ਕੱਲ ਸੁਹਾਗਾ ਮਾਰਿਆ ਇਹਨੂੰ ਬਸ।
ਆ ਕੰਡ ਭੰਨੀ ਦਾ ਫਰਕ ਪੈ ਗਿਆ। ਆ ਤੈਨੂੰ ਮੈਂ ਹੋਰ ਸਾਂ ਗੱਲ, ਜਿਹੜੀ ਕੰਡ ਜੀ ਭੰਨੀ ਆ, ਗੰਡੇ ਦਾ ਫਟਾਰਾ ਬਹੁਤ ਹੋਣਾ ਇਹਨਾਂ ਨਾਲ।
ਗੜਾਈ ਦੇ ਫਿਰ ਫਟਾਰਾ ਵੀ ਹੋਣਾ, ਗੜਾਈ ਦਾ ਕੰਮ ਹੋ ਗਿਆ।
ਹਾਂ, ਜਿਹੜੀ ਲਾਈਨ ਸਿੱਧੀ ਉੱਪਰ ਨੂੰ ਜਾਂਦੀ ਸੀ ਉਹ ਮੰਨ ਲਾ ਟੁੱਟ ਗਈ ਉਹ, ਹੁਣ ਫਟਾਰਾ ਪੂਰਾ ਕਰਨਾ ਇਹਨੇ।
ਹੂੰ ਪੂਰਾ ਪੂਰਾ ਫਟਾਰਾ ਕਰਦਾ ਇਹਨਾਂ
ਆ ਦੇ ਐ ਟੁੱਟ ਭੰਨ ਤਕੜੀ ਹੋਈ ਵੀ ਆ ਦੇ, ਇਹਦਾ ਫਟਾਰਾ ਪੂਰਾ ਨਿਕਲਣਾ, ਦੇਖੀ ਤੂੰ।
ਪੂਰੀ।
ਜਿੰਨਾ ਕਾਲਾ ਕਹੀ ਗਿਆ ਮੇਰਾ ਗੰਨਾ ਐ ਹੋ ਗਿਆ ਹੋ ਗਿਆ, ਉਹਨਾਂ ਕਾਲਾ ਦਾ ਗੰਨਾ ਤਕੜਾ ਹੋਣਾ।
ਗੰਨਾ ਤਾਂ ਵੀ ਹੋ ਜੰਮੇ ਗੰਨਾ ਕਾਲੇ ਦਾ ਪੂਰਾ ਹੋ ਗਿਆ ਯਾਰ।
ਲੈ ਇੱਧਰ ਨੂੰ ਜ਼ਿਆਦਾ ਵਧੀਆ ਦੇਖੋ ਤੁਹਾਨੂੰ। ਲੈ
ਦੇਖ ਹੁਣ ਇਹਦੀ ਧੁੱਪ ਦਾ ਫਰਕ ਪੈਂਦਾ ਇਹਦੇ ਨੂੰ।
ਬਾਕੀ ਆਹ ਦੇਖਦੇ ਆ, ਇਹ ਫੁੱਟ ਦਾ ਯਾਰ
ਇਹ ਵੀ ਲਾਗੇ ਸਾਈਡ ਦੇਖਣਾ ਬਾਈ।
ਜ਼ਮੀਨ ਡਾਕਰ ਹੈ ਹਾਂ ਚ।
ਡਾਕਰ ਹੈਗੀ ਆ, ਜੰਮ ਗਿਆ ਵੀ ਪੂਰਾ ਗੰਨੇ ਦਾ। ਹੁਣ ਤੈਨੂੰ ਇਹ ਦਿਖਣਾ, ਇਹ ਦਿਖਦਾ ਘਾਟੇ ਡਾਕਰ ਕਰਕੇ ਘੱਟ ਦਿਖਦਾ। ਉਹ ਖੇਤ ਮਾ ਸਫਾਈ ਆ ਗਈ, ਮੈਂ ਡਲਾ ਇਹਦੇ ਮੈਂ ਡਲੇ ਦਿਖਦੇ ਯਾਰ ਡਾਕਰ ਕਰਕੇ।
ਰੋੜੇ ਰੋੜੇ ਜਿਹਾ ਚਮਕਦੇ ਆ ਉਰੇ ਮਾਰੇ ਜੂਮ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆਪਾਂ ਕੱਕੇ ਲੈਣ ਲੈ। ਆਹ ਦੇਖੋ ਜੀ,
ਹਾਂ,
ਗੰਨਾ ਤਾਂ ਜੰਮਿਆ ਵਾ ਬਾਈ।
ਇੱਧਰ ਨੂੰ ਦਿਖਾ ਦੇ ਐ।
ਇਹ ਆਹ ਲੈ, ਆਹ ਦੇਖ, ਹੁਣ ਦਿਖਦਾ ਗੰਨਾ ਜੰਮਿਆ ਵਾ।
ਇਹਦੇ ਮੈਂ ਘੱਟ ਕਾਹਦੇ ਦਿਖਦਾ? ਡਲਾ ਬਣਿਆ ਪਿਆ ਇਹਦੇ ਮੈਂ ਡਾਕਰ ਕਰਕੇ।
ਆਹ ਲੈ, ਆਹ ਦੇਖ ਇੱਧਰ ਜੰਪ ਪੂਰਾ ਦੇਖ ਤੇ ਵਿਚਾਰਿਆ ਸਹੀ ਜਾਮਾ ਬਾਈ।
ਉਹ ਮੈਂ ਡਲਾ ਨਹੀਂ ਹੈਗਾ। ਹਾਂ, ਸਹੀ ਹੈ, ਠੀਕ ਹੈ ਇਹਨ।
ਕਾਲੇ don't worry bro, ਕੰਮ ਸਹੀ ਆ।
ਹਾਂ, ਪੂਰਾ ਗੰਨਾ ਸਹੀ ਹੈ।
ਬਾਕੀ ਜੱਗਾ ਖੜਾ, ਉਹ ਮੱਕੀ ਵੱਢਣ ਲੱਗਦਾ ਮੈਨੂੰ ਵੀ।
ਹਾਂ ਹਾਂ
ਲਈ ਮਿਲ ਗਏ, ਮਿਲ ਗਏ ਅੱਜ ਸੰਗਤ ਦੇ ਦਰਸ਼ਨ ਹੋ ਗਏ ਭਾਈ। ਅੱਜ
ਹੂੰ
ਬਹੁਤ ਟਾਈਮ ਬਾਅਦ ਮਿਲਿਆ ਬੰਦਾ ਵੀ ਅੱਜ ਭਾਈ।
ਹੂੰ ਇਹ ਵੀ ਗੁੰਮ ਖੋਇਆ ਹੀ ਰਹਿੰਦਾ।
ਇਹ ਵੀ ਹੁਣ ਕਣਕ ਦੇ ਵਿਹਲੇ ਹੋਏ ਸਾਰੇ ਹੀ, ਹੁਣ ਮੂੰਹ ਮੱਥੇ ਲਾ ਕੇ ਇੱਕ ਦੂਜੇ ਤੇ ਕਾਂ ਕਾਂ ਕਹਿੰਦੇ ਆ ਕੋਈ ਵੀ।
ਲੱਗ ਗਿਆ ਗੰਨਾ ਫੁੱਲ ਜੰਮਿਆ, ਦੇਖ ਜੰਮਣ ਲੱਗ ਗਿਆ ਹੁਣ।
ਜੰਮਣ ਲੱਗ ਗਿਆ। ਸਤਿ ਸ਼੍ਰੀ ਅਕਾਲ ਜੀ।
ਕੰਡ ਵੀ ਫੁੱਟ ਗਈ ਸੀ ਇਹਨੇ ਪੰਜ ਚਾਰ ਦਿਨ ਮੈਂ ਫੁੱਲ ਖੇਤ ਭਰਿਆ ਆਉਣਾ।
ਕਿੱਧਰ ਫਿਰਦੇ ਅੱਜ?
ਉਹ ਅੱਜ ਮੈਂ ਦੌਰਾ ਕਰੀਏ। ਕਾਲਾ ਕਹਿੰਦਾ ਮੇਰਾ ਗੰਨਾ ਜੰਮ ਵੀ ਆਊਗਾ, ਕਾਲਾ ਆਉਣਾ ਜੋਗਾ ਹੈ ਨਹੀਂ, ਕਹਿੰਦਾ ਦੇਖ ਕੇ ਆਈ।
ਅੱਛਾ, ਹਾਂ ਹਾਂ, ਅੱਛਾ ਜੀ।
ਮੈਂ ਕਿਹਾ ਦੇਖ ਆਉਂਗਾ ਯਾਰ, ਠੀਕ ਨਹੀਂ ਗੱਲ?
ਨਾ ਜੰਮਿਆ ਹੁਣ
ਜੰਮਿਆ ਪੂਰਾ ਗੰਨਾ ਕੰਡ
ਬੂਰਾ ਕਰਨਾ ਵਧੀਆ ਜੰਮਿਆ ਪਤਾ ਯਾਰ।
ਹੈ। ਆ ਦੇਖ, ਆ ਦੇਖ,
ਵਧੀਆ ਕਰਿਆ ਬਾਤ ਤਾਂ
ਕੰਡ ਜੀ ਭੰਨੇ ਤੇ ਬਾਈ ਬਹੁਤ ਫਰਕ ਪਿਆ।
ਕੰਡ ਭੰਨੇ ਤੇ ਨਿਕਲਿਆ ਗੰਨਾ ਇਹ।
ਤਾਂ ਹੀ ਨਿਕਲਿਆ ਬਾਈ।
ਲੈ ਇੱਧਰ ਨੂੰ ਦੇਖ ਅੱਗੇ, ਹੁਣ ਹੁਣ ਸੂਰਜ ਦੇ ਰੁੱਖ ਨੂੰ ਦੇਖ, ਹੁਣ ਐਂ ਦੇਖ ਸੂਰਜ ਕਿੰਨੀ ਨੂੰ।
ਸਿਆੜ ਦਿਖਣ ਲੱਗ, ਸਿਆੜ ਦਿਖਣ ਲੱਗ ਗਿਆ। ਐਂ ਦੇਖ,
ਸੂਰਜ ਕਿਹਨੂੰ ਦਿਖਾਣੇਗਾ? ਐ ਐ ਦਿਖਾਣਾ ਇੱਧਰ ਤੇ
ਨਾ ਨਾ ਐਂ ਦੇਖਦੇ ਆ, ਦੇਖ ਸਿਆੜ।
ਆ ਕੈਮਰੇ ਨੂੰ ਇੱਧਰ ਨੂੰ ਦੇਖਦੇ ਹੋਣੇ, ਉੱਪਰ ਨੂੰ ਐਂ ਦੇਖਦੇ ਆ,
ਤੁਹਾਨੂੰ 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 ਦਿਖਦੇ ਆ ਨਾ ਕੱਕ ਕੱਕ, ਤੁਹਾਨੂੰ ਦਿਖਦੇ ਆ ਨਾ।
ਅੱਛਾ ਹਾਂ, ਅੱਛਾ।
ਆਹ ਦੇਖ, ਆਹ ਸੂਰਜ ਪੈਂਦਾ ਨਾ ਪਰ ਇੱਧਰ ਨੂੰ ਜਾ ਦੇਖਦੇ ਵਧੀਆ।
ਇੱਧਰ ਨੂੰ ਜਾ ਦੇਖਦੇ ਹੋਣੇ ਆ।
ਉਰੇ ਵੀ ਹਰੇ ਕੈਮਰਾ ਕੰਮ ਨਹੀਂ ਕਰਨਾ, ਪਰ ਹਰਿਆਲੀ ਤੇ ਸਾਨੂੰ ਐਸਟੀਮੇਟ ਹੋ ਜਾਣਾ ਵੀ ਗੰਨਾ ਜਬ ਵਧੀਆ ਜੰਮਿਆ ਵਾ।
ਹੂੰ,
ਨੱਗੀ ਅੱਖ ਦਾ ਕੈਮਰਾ ਬਹੁਤ ਫਰਕ ਆ ਬਾਈ।
ਮਿੱਟੀ ਜ਼ਿਆਦਾ ਪਾਤੀ ਇਹਨਾਂ ਨੇ ਸੁਹਾਗੇ ਨਾਲ।
ਪਾਣੀ ਮੰਗਦੀ ਹੈ ਮੱਕੀ ਤੇਰੀ ਭਾਈ, ਮੱਕੀ ਪਾਣੀ ਮੰਗਦੀ ਹੈ।
ਹੈ ਪਾਣੀ ਮੈਂ ਲਾਉਣਾ ਤਾਂ ਅੱਜ, ਰਾਤ ਮੀਂਹ ਪੈ ਗਿਆ, ਹਨੇਰੀ ਆ ਗਈ, ਹੁਣ ਲਾਈਟ ਆਉਣੀ ਨਹੀਂ ਇੱਕ ਦੋ ਦਿਨ ਮੈਨੂੰ ਲੱਗਦਾ।
ਹਾਂ, ਨਹੀਂ ਆਉਂਦੀ। ਅੱਜ ਪਿੰਡ ਵਾਲੀ ਚਾਲੂ ਹੋਈ ਲਾਈਟ, ਮੋਟਰ ਵਾਲੀ ਨਹੀਂ ਚੱਲਦੀ ਹਲੇ, ਮੈਨੂੰ ਲੱਗਦੀ ਅੱਜ ਕੱਲ ਨੂੰ ਸ਼ਾਇਦ ਚੱਲ ਪਵੇ।
ਮਸੀ ਚੱਲੀ ਆ ਉਹ ਵੀ ਮੋਟਰਾਂ ਇੱਕ ਦੋ ਦਿਨ ਲੱਗਦਾ। ਬਹੁਤ ਦਰਖਤ ਗਿਰਿਆ ਜੀ, ਬਹੁਤ ਬਹੁਤ
ਰਾਤ ਤੇ ਗਿਰੇ ਬਾਬ ਦਾ ਪਟਾਂਗਾ ਬਹੁਤ ਹੋਇਆ ਡਾਕਟਰ ਨੂੰ। ਅੱਜ ਫਿਰ ਜਿਹੜਾ ਲੱਗਿਆ ਗਿਆ ਤਾਰ ਨਾਲ ਉਹਨੇ ਕੁਹਾੜੀ ਘੁਮਾਈ ਹੈ।
ਸੜਕ ਪਰ ਬਹੁਤ ਗਿਰੇ ਹੋਏ ਆ।
ਹਾਂ,
ਮੈਂ ਬੇਲੇ ਵੱਲ ਨੂੰ ਇੱਧਰ ਨੂੰ ਗਿਆ, ਬਹੁਤ ਗਿਰੇ ਹੋਏ।
ਹਵਾ ਹੀ ਬਹੁਤ ਸੀ, ਹਵਾ ਬਹੁਤ ਸੀ।
ਹੂੰ, ਅੱਛਾ।
ਤੂੰ ਮ- ਮੱਕੀ ਵੱਢ ਰਿਹਾ ਬ్రో?
ਮੱਕੀ ਬਸ ਬਰਸੀਨ ਦੇ ਵਿੱਚ ਰਲਾ ਦੀ ਦੀ ਆ, ਇੱਕ ਭਰੀ ਦੀ ਲੇਜੀ ਜੀ ਆ, ਸਵੇਰੇ ਬਰਸੀਨ ਵੱਢ ਲਿਆਈ ਦਾ।
ਵਧੀਆ।
ਮੈਂ ਕਹਿੰਦਾ ਸਾਹਿਬ ਜੀ ਉਹਨਾਂ ਦੇ ਪਨੀਰੀ ਬਹੁਤ ਹੋ ਜਾਣੀ ਗਾਹਾਂ ਵਿੱਚ, ਗਾਹਾਂ ਨੂੰ ਕਲਮ ਤਿਆਰ ਹੋ ਜਾਣੀ ਵਿੱਚ ਵੀ ਕਿਹੜੇ ਹਿਸਾਬ ਨਾਲ
ਗਾਹਾਂ ਨੂੰ ਹਾਂ ਤਿਆਰ ਆ ਕਲਮ ਗਾਹਾਂ ਨੂੰ।
ਹਾਂ ਬਹੁਤ ਆ ਨਾ ਜੰਮੀ ਵੀ ਆ, ਕਿਆ ਚੱਕਰ ਇਹ?
ਹੈ। ਇਹ ਜੜ ਬਾਈ ਵੀ ਜਿਹੜੀ ਤੁਰੇ ਹੀ।
ਅੱਛਾ, ਇਹ ਵੀ ਚੱਕਰ ਪੈਂਦਾ ਦੇਖ ਲੈ।
ਹਾਂ,
ਹੂੰ, ਇਹਦਾ ਵੀ ਵਧੀਆ ਚੱਲਿਆ।
ਬੂਟਾ ਵਧੀਆ ਚੱਲਿਆ ਤੈਨੂੰ ਦਾ ਵੀ ਬੂਟਾ ਵਧੀਆ ਚੱਲਿਆ,
ਹੂੰ, ਬੂਟੇ ਦੋ ਸਾਲ ਦੇ ਵਾਲੇ ਤੀਹ ਸਾਲ ਚ ਆ ਬੂਟੇ ਵਧੀਆ।
ਠੀਕ ਆ।
ਇਹ ਗੰਨਾ ਪੱਟ ਕੇ ਬੀਜੀ ਦੀ ਮੱਕੀ, ਲੇਟ ਹੋ ਗਈ ਸੀ ਜਣੀ ਹੈ।
ਬੂਟੇ ਸਭ ਦੇ ਵਧੀਆ ਚੱਲੇ ਵੇ ਯਾਰ, ਬੂਟੇ ਤਾਂ ਕੋਈ ਉਹ ਮਾੜਾ
ਬੂਟੇ ਵਧੀਆ ਭਾਈ।
ਬੂਟੇ ਹੁਣ ਨਾ ਅੱਗੇ ਚਾਚੇ ਲਾ ਕੇ ਛੱਡ ਦਿੰਦੇ ਤੇ ਹੁਣ ਦੇਖ ਆ, ਇਹ ਵੀ ਫਸਲ ਤੱਕਦਾ ਹੁਣ ਵੀ ਫਸਲ ਆ ਇਹ।
ਹੁਣ ਅਗਲਾ ਦੇਖਭਾਲ ਕਰਦਾ ਪੂਰੀ। ਹਾਂ, ਫਸਲ ਆ ਵਾ, ਫਸਲ ਜਿੰਨਾ ਹੀ ਖਾਤੇ ਫਸਲ ਫਸਲ ਤੇ ਵੱਧ ਗਈ ਤੇ ਫਸਲ ਮਾ ਅਗਲਾ ਸਿੱਟਾ ਦੇ ਦਿੱਤਾ।
ਹਾਂ ਹਾਂ ਹਾਂ,
ਇਹਦੇ ਮਾ ਫੇਰ ਇੱਕ ਵਾਰੀ ਡਾ ਛੱਡਦਾ ਅਗਲਾ ਜੜ ਚ ਵੀ ਜੜ ਮਾ ਮਾਰੋ ਮੁੱਠੀ ਮੁੱਠੀ ਉਹ ਫੇਰ
ਜੜ ਚ ਜੜ ਚ
ਵੀ ਪੈਸੇ ਨਹੀਂ ਦੇਣੇ ਭਾਈ, ਪੈਸੇ ਨਹੀਂ ਦੇਣੇ ਕਹਿੰਦਾ।
ਕੀ ਕਟਾਈ ਹੈ। ਹਾਂ,
ਇਹਨੇ ਉਹ ਦੇਣੇ ਆ ਹੁਣ। ਹੁਣ ਇਹ ਦੇਖਣ ਲੱਗੀ ਵੀ ਫਸਲ ਆ ਇਹ, ਦਰਖਤ ਨਹੀਂ ਹੈਗੇ, ਵੀ ਫਸਲ ਹੈ ਸਾਡੀ ਭਾਈ, ਇਹ ਸਾਡੇ ਏਰੀਏ ਦੀ ਫਸਲ ਆ ਇਹ।
ਹੋਰ ਹਾਂ
ਕਿ ਨਹੀਂ?
ਕਿਆ ਸੁੱਧ ਹਵਾ ਚੱਲਦੀ ਦੇਖ ਲੈ, ਦਰਖਤਾਂ ਕਰਕੇ ਆਪਣਾ ਇੰਨਾ ਹੋਇਆ ਹੈ ਬਈ।
ਹੂੰ, ਅੱਜ ਤਾਂ ਬਹੁਤ ਵਧੀਆ ਮੌਸਮ ਹੁੰਦਾ, ਅੱਜ ਤਾਂ ਦਿਨ 'ਚ ਵੀ ਬਹੁਤ ਵਧੀਆ ਮੌਸਮ ਹੁੰਦਾ।
ਜਿੱਥੇ ਦਰਖਤ ਨਹੀਂ ਹੈਗੇ ਏਰੀਏ 'ਚ ਆਪਣੇ ਦੇਖ ਲੈ ਕਿਆ ਵਧੀਆ ਉਹ ਹੁੰਦਾ ਏ ਖੇਤ ਮਾ ਕੇ।
ਹੂੰ, ਉਹ ਤਾਂ ਹੈ ਉਹ। ਹੁਣ ਸ਼ਹਿਰਾਂ 'ਚ ਜਿੱਥੇ ਮਰਜ਼ੀ ਚਲੇ ਜਾ, ਅਗਲਾ ਦਰਖਤ ਭਾਲਦਾ, ਗੱਡੀ ਖੜਾ ਦਈਏ ਸ਼ਾਮਾਂ 'ਚ,
ਹੂੰ
ਹਾਂ,
ਹੈਂ ਭਾਲਦਾ ਕਿ ਨਹੀਂ?
ਠੀਕ ਆ।
ਇੰਨੀ ਮੈਂ ਹੁਣ ਪਤਾ ਲੱਗਦਾ ਦਰਖਤਾਂ ਦੀ
ਉਰੇ ਦੇਖ ਲੈ, ਉਰੇ ਉਰੇ ਜਗ੍ਹਾ ਹੀ ਨਹੀਂ, ਉਰੇ ਜਗ੍ਹਾ ਹੀ ਨਹੀਂ ਕਿਤੇ ਸਾਡੇ।
ਇੱਥੇ ਬਿਨਾਂ ਦਰਖਤ ਜਗ੍ਹਾ ਹੀ ਨਹੀਂ।
ਵੈਲਿਊ, ਹੁਣ ਪਤਾ ਲੱਗਦਾ ਆਹ ਦਿਨਾਂ ਚ ਆ ਕੇ ਲੋਕਾਂ ਨੂੰ ਦਰਖਤਾਂ ਸਿਆਲ 'ਚ ਭੁੱਲ ਜਾਂਦੇ ਆ।
ਹਾਂ, ਸਿਆਲ ਕਹਿੰਦੇ ਪੱਟ ਦੋ ਪੱਟ ਦੋ, ਧੁੱਪਾਂ ਆਊਗੀ।
ਪੜ ਦੋ ਪੜ ਦੋ,
ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਾ, ਬੂਟਾ ਹੀ ਬੂਟਾ ਦਿਖਦਾ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਾ ਤੂੰ।
ਬੂਟਾ ਹੀ ਬੂਟਾ। ਹਾਂ, ਇਹ ਤਾਂ ਹੈ।
ਵਧੀਆ ਵਧੀਆ।
ਹੈ ਆਹ ਹੁਣ ਮੰਨ ਕੇ ਚੱਲ ਵੀ ਦਸ ਕਿੱਲੇ ਖਾਲੀ ਹੈ, ਇਹਦੇ ਗਾਹਾਂ ਫੇਰ ਬੂਟਾ ਸਟਾਰਟ ਹੋ ਜਾਂਦਾ।
ਹੂੰ,
ਇੱਕਣਾ ਤੱਗੀਆਂ ਤੱਗੀਆਂ ਜੀ ਖਾਲੀ ਆ ਬਸ, ਉਹਦੇ ਬਾਅਦ ਫੇਰ ਸਾਲੇ ਉੱਥੇ ਦਸ ਕਿੱਲੇ ਫੇਰ ਬੂਟੇ ਨੇ ਆ ਜਾਂਦੇ ਗਾਹਾਂ।
ਬਸ ਬਸ, ਸਾਡੇ ਸਾਡੇ ਉਹ ਗਾਹਾਂ ਮੋਟਰ ਪਰ ਜਾ ਕੇ ਖਾਲੀ ਥੋੜੇ ਜਿਹੇ, ਬਸ ਉੱਥੇ ਗਿਆ ਫੇਰ
ਉਹ ਥੋੜੇ ਖਾਲੀ ਤੇ ਗਾਹਾਂ ਫੇਰ ਬੂਟਾ ਸਟਾਰਟ ਹੋ ਜਾਂਦਾ।
ਟਾਮੀ ਟਾਈਮ ਖਾਲੀ ਕਿਤੇ ਕਿਤੇ।
ਹਾਂ
ਗਾਹਾਂ ਉੱਥੇ ਨੂੰ ਵੀ ਲਾਈ ਜਾਣੇ, ਗਾਹਾਂ ਨੂੰ ਅਸੀਂ ਹੋਰ ਲਾ ਦੇਣੇ ਦੋ ਤਿੰਨ ਕਿੱਲੇ, ਦੋ ਕਿੱਲੇ।
ਹੋਰ ਮੰਨਾ ਠੀਕ ਹੈ।
ਹੂੰ, ਹੁਣ ਤਿੰਨ ਕਿੱਲੇ ਲੱਗੇ ਹੋਏ ਆ,
ਚੱਲੀਏ ਫਿਰ, ਚੱਲੀਏ।
ਹੈ ਚੱਲ ਚੱਲੀਏ ਹੁਣ।
ਤਿੰਨ ਕਿੱਲੇ ਲੱਗੇ ਹੋਏ।
ਵੱਡ ਪਾਈ ਜੱਗੇ ਦੇ
ਹੁਣ
ਅੱਛਾ ਪੰਜ
ਸਾਨੂੰ ਹੱਥ
ਚਕਾ ਦਿਓ ਭਰੀ, ਭਰੀ ਚਕਾ ਦਿਓ ਹੁਣ,
ਹੈ, ਚੱਲ ਵੱਢ ਲਾ ਫੇਰ, ਵੱਢ ਲਾ
ਭਰੀ ਜਗਾ ਦੀ ਆਚੇ ਭਾਈ।
ਵੱਢ ਲਾਣੇ ਬਸ ਹੁਣ ਦੋ ਮਿੰਟ ਦਾ ਕੰਮ ਹੈ।
ਵੱਢ ਲਾ ਵੱਢ ਲਾ। ਪੰਛੀ ਜਾਣ ਲੱਗ ਗਏ, ਕੋਈ ਕੋਈ ਟਾਮਾ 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 ਜਾਣ ਲੱਗੇ ਸੀ।
ਜਾਣ ਲੱਗੇ
ਪੰਛੀ ਦੀ ਨਿਸ਼ਾਨੀ ਸਾਨੂੰ, ਜਾਂ ਪੰਛੀ ਆਣ ਨੂੰ ਗਿਆ ਸੀ ਵੀ ਘਰ ਨੂੰ ਗਏ ਬਸ।
ਵੀ ਆਲਣਾ ਜਾ,
ਠੀਕ ਹੈ ਗੱਲ।
ਪਰ ਇਹ ਜ਼ਿਮੀਦਾਰਾਂ ਦਾ ਕੋਈ ਟਾਈਮ ਨਹੀਂ, ਟਾਈਮ ਨਹੀਂ ਹੈਗਾ।
ਟਾਈਮ ਤਾਂ ਆਏ ਨਹੀਂ,
ਰਾਤ ਨੂੰ ਲਾਈਟਾਂ ਆਉਂਦੀਆਂ, ਹੁਣ ਲਾਈਟ ਰਾਤ ਨੂੰ ਆਉਂਦੀ ਆ।
ਰਾਤ ਹਨੇਰਾ ਹੋ ਗਿਆ ਸਪਰੇ ਕਰਦੇ ਨੂੰ।
ਅੱਛਾ, ਫੇ ਉਹ ਕਾਹਦਾ ਟਾਈਮ ਹੋਇਆ?
ਲੈ ਹੋਰ ਜਿਹੜਾ ਖੀਰਲਾ ਪੰਪ ਦਾ ਉਹਨੂੰ ਹਨੇਰਾ ਹੋ ਗਿਆ,
ਹਾਂ, ਅੱਛਾ, ਫਿਰ ਟਾਈਮ ਜ਼ਿਮੀਦਾਰ ਦਾ ਕੋਈ ਟਾਈਮ ਨਹੀਂ ਕਿ ਨਹੀਂ?
ਕੋਈ ਟਾਈਮ ਨਹੀਂ ਬਾਈ।
ਡਿਊਟੀ ਵਾਲਾ ਅਗਲਾ ਜਾ ਕੇ ਮੁੜ ਆਉਂਦਾ ਟਾਈਮ ਨਾਲ, ਜ਼ਿਮੀਦਾਰ ਨਹੀਂ ਮੁੜਦਾ।
ਹੋਰ ਰਾਤ ਨੂੰ ਜ਼ਿਮੀਦਾਰ ਘੁੰਮਦੇ ਫਿਰਦੇ ਦਿਖਦੇ ਸੜਕਾਂ ਪਰ, ਜਾਂ ਰਾਤ ਦੀ ਵਾਰੀ ਆਉਂਦੀ ਲਾਈਟ ਦੀ, ਫਿਰ ਜਦ ਰੇ ਕੇ ਨੱਠਦਾ ਮੋਟਰ ਨੂੰ ਮੋਢੇ ਪਰ ਕਹੀ।
ਉਹ ਤਾਂ ਹੈ ਵਾ। ਹੂੰ, ਆ ਰਾਤ ਨੂੰ ਆ ਜੀਰੀ ਚ ਰਾਤ ਨੂੰ ਆਉਣੀ ਆ, ਰਾਤ ਨੂੰ ਉਹ ਚੱਲਣਾ ਕੰਮ ਵੀ ਉਹ ਫਿਰਦਾ ਬੈਟਰੀ ਲਈ, ਉਹ ਫਿਰਦਾ
ਹੋਰ ਵਾਹ, ਪਰ ਮੱਛਰ ਬਹੁਤ ਆ ਮਿੱਤਰਾਂ ਰਾਤ ਨੂੰ।
ਮੱਛਰ। ਹਾਂ, ਮੱਛਰ ਹੁਣ ਲੋ ਫੂਕੂਗੀ।
ਹੂੰ, ਅਸੀਂ ਉਦੋਂ ਤਿੰਨ ਵਜੇ ਲੱਗੇ ਪਰਸੋਂ ਸਵੇਰੇ।